ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸ਼ੇਰੋਂ ਤੋਂ ਦੋਸਤੋ ਕੋਈ ਪੰਜ ਕਿਲੋਮੀਟਰ ਦੀ ਦੂਰੀ ਆ ਪਿੰਡ ਢੋਟੀਆਂ ਦੀ, ਨੌਸ਼ਹਿਰੇ ਪੰਨੂਆਂ ਤੋਂ ਵੀ ਕੋਈ ਪੰਜ ਕਿਲੋਮੀਟਰ ਦੀ ਦੂਰੀ ਆ। ਵੀਰ ਹਰਜੀਤ ਸਿੰਘ ਦੇ ਕੋਲ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕੰਮ ਆ, ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਪਸ਼ੂ ਆਉਂਦੇ ਰਹਿੰਦੇ ਆ, ਸੇਲ ਪਰਚੇਜ ਵਾਲੀ, ਵਿਕਰੀ ਵਾਲੀ ਖਾਸ ਤੌਰ ਤੇ। ਅੱਜ ਇਸ ਕਵਰੇਜ ਵਿੱਚ ਟੋਟਲ ਦੋਸਤੋ ਛੇ ਨਗ ਆਪਾਂ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚ ਦੋ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਤੁਹਾਨੂੰ ਇਹ ਮਿਲ ਜਾਣਗੀਆਂ ਤੇ ਦੋ ਮੱਝਾਂ ਬਿਲਕੁਲ ਤੁਸੀਂ ਇਹ ਸਾਹਮਣੇ ਦੇਖ ਰਹੇ ਜੇ। ਇੱਕ ਦੋਸਤੋ ਮਾਲੀ ਵੀ ਹੈਗੇ, ਦੋ ਮਾਲੀ ਨੇ ਵੀਰ ਉਹਨਾਂ ਦੇ ਕੋਲ, ਦੋ ਮਾਲੀ ਬਿਲਕੁਲ ਤੁਹਾਡੇ ਸਾਹਮਣੇ ਲਿਆ ਕੇ ਪੇਸ਼ ਕਰਨਗੇ। ਇੱਕ ਨੀਲੀ ਦਾ ਕੱਟਾ ਤੇ ਇੱਕ ਮੁਰਾ ਦਾ ਕੱਟਾ, ਉਹ ਲਾਸਟ ਵਿੱਚ ਆਪਾਂ ਤੁਹਾਨੂੰ ਜੋੜੀ ਦਿਖਾ ਦਾਂਗੇ। ਸੋ ਜਿਹੜੇ ਵੀਰ ਦੋਸਤੋ ਮਾਲ ਪਸ਼ੂਆਂ ਦੇ ਵਿੱਚ ਰੱਖਣ ਲਈ ਅੱਗੇ ਮੇਲ ਕੱਟੇ ਦੀ ਲੋੜ ਆ ਜਿਹੜੇ ਵੀਰ ਨੂੰ, ਠੀਕ ਹੈ ਜੀ, ਮਾਲੀ ਦੀ ਲੋੜ ਆ, ਉਹ ਵੀ ਤੁਸੀਂ ਪੂਰੀ ਕਰ ਸਕਦੇ ਜੇ। ਬਾਕੀ ਰੇਟ ਪੜਤਾ ਜਿੰਨਾ ਵੀ ਹੋਊਗਾ ਇਹਨਾਂ ਪਸ਼ੂਆਂ ਦਾ ਆਪਾਂ ਵੀਡੀਓ ਦੇ ਵਿੱਚ ਕਰਵਾ ਦਿਆਂਗੇ। ਅੱਗੇ ਐਨੀਮਲ ਜਿਹੜਾ ਵੀ ਪਸੰਦ ਆਊਗਾ, ਜਿਹੜੇ ਵੀ ਖਰੀਦਦਾਰ ਵੀਰ ਨੂੰ ਜਿਹੜਾ ਪਸ਼ੂ ਪਸੰਦ ਆਊਗਾ, ਉਹਦੀ ਨਰਕ ਪਰਖਾ ਤਸੱਲੀ ਆ ਉਹ ਘਰ ਆਣ ਕੇ ਕਰ ਸਕਦੇ ਜੇ, ਕਿਉਂਕਿ ਪਸ਼ੂ ਸਾਰੇ ਦੁੱਧ ਤੇ ਆ, ਕੋਈ ਬੌਲੇ ਤੇ ਆ, ਇਸ ਕਰਕੇ ਤਸੱਲੀ ਆ, ਚੋ ਕੇ ਦੋ ਡੰਗ ਤਿੰਨ ਟਾਈਮ ਆਪਣੀ ਤਸੱਲੀ ਆ ਜ਼ਰੂਰ ਕਰ ਲਿਆ ਕਰੋ, ਠੀਕ ਹੈ ਜੀ। ਬਾਅਦ ਵਿੱਚ ਕਿਸੇ ਤਰ੍ਹਾਂ ਦਾ ਲਾਂਭਾ ਜਿਹੜਾ ਦੋਸਤੋ ਦੇਣਾ ਤੇ ਲੈਣਾ ਮਾੜਾ ਹੁੰਦਾ, ਇਸ ਕਰਕੇ ਤਸੱਲੀ ਨੂੰ ਪਹਿਲ ਤਵੱਜੋ ਜ਼ਰੂਰ ਦੇ ਲਿਆ ਕਰੋ। ਅੱਜ ਛੱਬੀ ਫਰਵਰੀ ਆ, ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਕੋਈ ਸ਼ਾਮ ਦਾ ਹੈਗਾ ਦੋਸਤੋ ਸਾਢੇ ਪੰਜ, ਕੋਈ ਪੌਣੇ ਛੇ, ਛੇ ਕੁ ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ ਵੀਰ ਹਰਜੀਤ ਸਿੰਘ ਓਨਰ ਦੇ ਨਾਲ ਗੱਲਬਾਤ ਕਰਕੇ। ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ ਦੋਸਤੋ। ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਸਭ ਤੋਂ ਪਹਿਲਾਂ ਵੀਰ ਹਰਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਨੇ?
ਬਹੁਤ ਵਧੀਆ ਹਰਜੀਤ ਸਿੰਘ, ਠੀਕ ਠਾਕ?
ਚੜ੍ਹਦੀ ਕਲਾ ਵੀਰ ਜੀ, ਠੀਕ ਠਾਕ।
ਠੀਕ ਹੈ ਜੀ। ਅੱਛਾ ਹਰਜੀਤ ਭਾਈ, ਅੱਜ ਆਪਣੇ ਕੋਲ ਪਸ਼ੂ ਟੋਟਲ ਛੇ ਨਗ ਨੇ।
ਹਾਂਜੀ ਵੀਰ ਜੀ, ਛੇ ਨਾਗਾ।
ਠੀਕ ਹੈ ਜੀ। ਤੇ ਇੱਕ ਹਰਜੀਤ ਜਿਹੜੀ ਲਾਸਟ ਵਿੱਚ ਝੋਟੀ ਆ।
ਝੋਟੀ ਵੀਰ ਜੀ ਬੱਚਾ ਚੁੱਕ ਗਿਆ ਵਾ, ਪੌਣੀ ਦੇ ਵੀਡੀਓ ਆਪਾਂ ਰੈਡੀ ਕੀਤੀ, ਨਵਾ ਧਵਾ ਕੇ ਝੱਬੂ ਝੱਬੂ ਪਾਏ ਆ, ਤੇ ਉਹ ਨਾ ਇੱਧਰ ਧਿਆਨ ਹੋ ਗਿਆ ਡੰਗਰਾਂ ਦੂਜੇ ਵੱਲ ਤੇ ਬੱਚਾ ਜਿਹੜਾ ਖੁੱਲ ਕੇ ਚੁੰਗ ਗਿਆ, ਐ ਰੀ ਨਾ ਸੂਤ ਗਿਆ ਵਾ।
ਅੱਛਾ ਜੀ। ਅੱਛਾ ਅੱਛਾ ਜੀ। ਆ ਤੁਸੀਂ ਬਿਲਕੁਲ
ਪਾ ਆਪਾਂ ਦੇਣੀ ਆ, ਬਾਕੀ ਵੀਰ ਹੁਣੀ ਆਪਣੇ ਨਰਕ ਫਰਕ ਕਰ ਲੈਣ।
ਠੀਕ ਹੈ ਜੀ। ਚਲੋ ਕੋਈ ਗੱਲ ਨਹੀਂ, ਦਿਖਾ ਦੇਵਾਂਗੇ, ਦਿਖਾ ਦਾਂਗੇ।
ਹਾਂਜੀ, ਡਿਟੇਲ ਆਪਾਂ ਦੇਵਾਂਗੇ ਪੂਰੀ ਉਹਦੀ। ਹਾਂਜੀ ਹਾਂਜੀ
ਸੋ ਜਿਹੜੀਆਂ ਹਰਜੀਤ ਵੀਰੇ ਪਹਿਲੇ ਨੰਬਰ ਤੇ ਵਹਿੜਾਂ ਦੇ, ਵਹਿੜਾਂ ਬਿਲਕੁਲ ਤਾਜ਼ੀਆਂ ਹੀ ਆ, ਬੌਲੇ 'ਚ ਹੀ ਆ।
ਹਾਂਜੀ ਹਾਂ, ਇੱਕ ਦੇ ਵੀਰੇ ਜੇਰੇ ਰੇ ਪਾਈ ਨਹੀਂ ਆ, ਘੰਟਾ ਕੋਈ ਡੇਢ ਘੰਟਾ ਆ ਸੂਈ ਨੂੰ, ਤੇ ਇੱਕ ਦਾ ਮਤਲਬ ਆ ਕੱਲ ਰਾਤ ਦੀ ਸੂਈ ਆ,
ਠੀਕ ਹੈ ਜੀ। ਇੱਕ ਕੱਲ ਦੀ ਤੇ ਇੱਕ ਅੱਜ ਹੁਣ ਕੁਝ ਕੁ ਘੰਟਾ, ਇੱਕ ਘੰਟਾ ਡੇਢ ਘੰਟਾ ਪਹਿਲਾਂ ਸੂਈ ਆ।
ਹਾਂ ਘੰਟਾ ਡੇਢ ਘੰਟਾ ਹੋ ਗਿਆ। ਹਾਂਜੀ ਹਾਂਜੀ
ਤੇ ਹਰਜੀਤ ਬਾਈ, ਪਹਿਲੇ ਨੰਬਰ ਤੋਂ ਸ਼ੁਰੂਆਤ ਆਪਾਂ ਇਸ ਵਹਿੜ ਤੋਂ ਹੀ ਕਰ ਲਈਏ ਤੇ ਪੂਰੀ ਡਿਟੇਲ ਇਹਦੀ ਆਪਣੇ ਸੱਜਣਾਂ ਦੇ ਨਾਲ ਕਰ ਦਈਏ ਸਾਂਝੀ ਵੀ ਇਹ ਸੂਆ ਕਿੰਨਵਾਂ ਸੂਈ ਹੈ।
ਸੰਧੂ ਸਾਹਿਬ, ਤੀਜਾ ਸੂਆ ਸੂਈ ਆ ਕੀ ਇਹ, ਠੀਕ ਹੈ ਜੀ।
ਠੀਕ ਹੈ ਜੀ।
ਤੇ ਦੂਜੇ ਸੂਏ ਉਹ ਕਹਿੰਦੇ ਆ ਕਿ ਅਠਾਈ ਲੀਟਰ ਤੋਂ ਬਾਹਰ ਚੱਲੀ ਆ ਜੀ, ਅਠਾਈ ਉਨੱਤੀ ਤੀਹ ਦੇ ਵਿੱਚ ਰਮਾਨ ਨਾਲ ਚੱਲੀ ਆ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਹੁਣ ਐਰਕੀ ਵੇਖੋ ਕਰਮ ਵਾਲੀ ਕੀ ਕਰਦੀ ਆ।
ਠੀਕ ਹੈ ਜੀ।
ਹਾਂਜੀ, ਬਾਕੀ ਚੋਣ ਚਾਣ ਆਪਾਂ ਧਾਰਾਂ ਮਾਰੀਆਂ ਵਾ, ਬਹੁਤ ਜ਼ਿਆਦੀ ਪੋਲੀ ਆ ਅਜੇ ਸੰਧੂ ਸਾਹਿਬ।
ਹਾਂ ਹਾਂ
ਇਹਦੇ ਵਿੱਚੋਂ ਬੱਚਾ ਆਪਾਂ ਚੰਗਾਤਾ ਥੋੜਾ ਜਿਹਾ।
ਹੂੰ ਲਿਆਇਆ ਬੱਚੇ ਨੂੰ ਥੋੜਾ ਜਿਹਾ।
ਹਾਂਜੀ, ਬੱਚੇ ਨੂੰ ਮੂੰਹ ਮਰਾਇਆ ਜੀ।
ਅੱਛਾ ਅੱਛਾ, ਮਗਰ ਬੱਚਾ ਹੀ ਹੈ ਨਾ।
ਹਾਂਜੀ, ਮਗਰ ਬੱਚਾ ਜੀ ਇਹਦੇ।
ਲਓ ਦੋਸਤੋ, ਗਿੱਲੇ ਨਾੜੂ ਤੇ ਆ ਬੱਚਾ ਮਗਰ, ਤੁਸੀਂ ਆ ਵੇਖ ਲਓ। ਘੰਟਾ ਕੋਈ ਡੇਢ ਘੰਟਾ, ਘੰਟਾ ਕੁ ਸਮਾਂ ਹੋਇਆ ਹੁਣ ਸੂਈ ਨੂੰ, ਤੇ ਲੜ ਜਿਹੜਾ ਬਿਲਕੁਲ ਨਾਲ ਸ਼ੋਅ ਹੁੰਦਾ ਪਿਆ ਤੁਹਾਨੂੰ ਦੇਖ ਹੀ ਰਿਹਾ।
ਜੇਰ ਜੂਰ ਹਜੇ ਪੈਣੀ ਬਾਕੀ ਆ, ਬਾਕੀ ਆਫਟਰ ਅਪਲੋਡਿੰਗ ਵੀਡੀਓ, ਠੀਕ ਆ ਜੀ, ਕੋਈ ਵੀਰ ਪੂਰੀ ਇਨਫੋਰਮੇਸ਼ਨ ਲੈ ਸਕਦਾ। ਵੀਡੀਓ ਕਲਿੱਪ ਵੀ ਵੀਰ ਨੂੰ ਕਵਾਂਗੇ ਬਣਾ ਕੇ ਰੱਖ ਲੂਗਾ ਪੂਰੀ ਪ੍ਰੋਪਰ ਜੇਰ ਪੈਂਦੀ ਦਾ।
ਹਾਂਜੀ ਹਾਂਜੀ ਵੀਰ ਜੀ, ਜ਼ਰੂਰ।
ਤੇ ਕੋਈ ਵੀਰ ਜਿਹੜਾ ਚਾਹਵਾਨ ਖਰੀਦਣ ਦਾ ਹੋਇਆ ਤੇ ਤੁਸੀਂ ਪੂਰੀ ਜਿਹੜੀ ਆ ਦੋਸਤੋ ਜੇਰ ਪੈਂਦੀ ਪ੍ਰੋਪਰ ਪੈਂਦੀ ਵੀ ਜ਼ਰੂਰ ਦੇਖ ਲਓਗੇ। ਬਾਕੀ ਆਰਡਰ ਦੀ ਕੁਆਲਿਟੀ ਆ ਬਿਲਕੁਲ ਤੁਹਾਡੇ ਸਾਹਮਣੇ ਆ, ਸੂਆ ਤੀਜਾ ਸੂਈ ਆ ਤੇ ਆਹ ਥਣ ਭਾਂਡਾ ਹੈ ਜੀ, ਠੀਕ ਆ। ਆਹ ਲਓ ਜੀ, ਆਹ ਲਓ, ਠੀਕ ਆ। ਸੋ ਬਿਲਕੁਲ ਨਖੇੜ ਬਹੁਤ ਸੋਹਣਾ ਦੋਸਤੋ, ਠੀਕ ਆ ਜੀ। ਗਿੱਠ ਗਿੱਠ ਦੀ ਵੰਡ ਆ, ਚੌਂ ਥਣਾਂ ਦੀ ਸਪੇਸ, ਵੰਡਾਂ ਕਾਫੀ ਸੋਹਣੀਆਂ ਨੇ। ਅਜੇ ਜਸਟ ਕੁਝ ਸਮਾਂ ਪਹਿਲਾਂ ਚੋਈ ਸੂਈ ਹੈ ਦੋਸਤੋ। ਤੇ ਚਵਾਈ ਇਹਦੀ ਕੋਈ ਹਰਜੀਤ ਥੋੜੀ ਬਾਤੀ ਹੋਈ ਆ ਵੀਰ?
ਵੀਰੇ ਆਪਾਂ ਮਤਲਬ ਬੱਚੇ ਨੂੰ ਲਿਆਇਆ ਵਾ, ਮਤਲਬ ਸਮਝ ਲਓ ਵੀ ਤੁਸੀਂ ਦੋ ਤਿੰਨ ਕਿਲੋ ਬੱਚੇ ਨੇ ਪੀਤਾ ਵਾ।
ਹਾਂਜੀ, ਠੀਕ ਹੈ ਜੀ।
ਹਾਂਜੀ
ਬਾਕੀ ਥੋੜਾ ਬਹੁਤਾ ਆਪ ਧਾਰਾਂ ਧੂਰਾਂ ਮਾਰ ਕੇ ਵੇਖ ਲਈਆਂ ਨੇ।
ਹਾਂਜੀ ਹਾਂਜੀ ਜਮਾ ਓਕੇ ਆ ਜੀ, ਐ ਭੋਲੀ ਰੂ ਵਰਗੀ ਆ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਬਾਕੀ ਥਣ ਤੁਹਾਨੂੰ ਬਹੁਤ ਪਸੰਦੀਦਾਰ ਆ, ਦੋਹਰਾ ਥਣ ਆ ਤੇ ਰੰਗ ਰੁੰਗ ਵੀ ਬਹੁਤ ਸੋਹਣਾ, ਇੱਕ ਰੰਗ ਬਿਲਕੁਲ ਬਲੈਕ ਆ।
ਸੰਧੂ ਸਾਹਿਬ, ਇਹ ਗਰਮੀਆਂ ਦਾ ਗਿਫਟ ਹੀ ਆ।
ਇਹ ਗਰਮੀਆਂ ਦਾ ਤੋਹਫਾ ਹੈ।
ਆ ਗਰਮੀਆਂ ਦਾ ਤੋਹਫਾ ਜੀ ਇਹ। ਨਾ ਇਹਨੇ ਮਤਲਬ ਕੋਈ ਗਰਮੀ ਦੀ ਅਸਰ ਆ, ਨਾ ਬਹੁਤਾ ਨਹਾਉਣਾ ਪੈਣਾ ਵਾ, ਨਾ ਫੁਹਾਰਿਆਂ ਦੀ ਲੋੜ ਆ।
ਠੀਕ ਹੈ। ਹਾਂ ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ, ਦੁੱਧ ਇਹਨੇ ਕਰਮ ਵਾਲੀ ਨੇ ਤੀਹ ਲੀਟਰ ਦੇਈ ਜਾਣਾ।
ਵੀ ਦੋਵੇਂ ਰੁੱਤਾਂ 'ਚ ਹਰ ਹਰ ਇੱਕ ਰੁੱਤ 'ਚ ਚੱਲਣ ਵਾਲੀ ਚੀਜ਼ ਆ।
ਹਾਂਜੀ ਹਾਂਜੀ ਹਾਂਜੀ
ਲਓ ਵੀ ਦੋਸਤੋ, ਠੀਕ ਆ, ਕ੍ਰੋਸ ਅੰਗ ਆ। ਬਹੁਤੇ ਵੀਰ ਹੁਣ ਜਿੱਦਾਂ ਕਿ ਸਮੇਂ ਨੂੰ ਵੇਖਦੇ ਹੋਏ ਵੀ ਇੱਕ ਡਿਸੀਜਨ ਲੈਂਦੇ ਆ ਵੀ ਕ੍ਰੋਸ ਅੰਗ ਦੇ ਵਿੱਚ ਪਸ਼ੂ ਖਰੀਦੀਏ। ਲੈ ਵੀਰ ਹਰਜੀਤ ਖੋਲ ਕੇ ਤੋਰ ਦਈਏ। ਤੇ ਜਿੱਦਾਂ ਕਿ ਦੋਸਤੋ ਬਿਲਕੁਲ ਇਹ ਸੂਈ ਤਾਜੀ ਤੋਂ ਹੁਣੇ ਬਿਲਕੁਲ ਕੁਝ ਕੁ ਸਮਾਂ ਪਹਿਲਾਂ ਸੂਈ ਆ ਤੇ ਬੌਲੇ ਤੇ ਆ, ਬੌਲੇ ਤੇ ਕੋਈ ਵੀਰ ਆਪਦੀ ਆਣ ਕੇ ਦੋ ਡੰਗ ਇੱਕ ਟਾਈਮ ਚੋ ਕੇ ਤਸੱਲੀ ਕਰ ਸਕਦਾ, ਠੀਕ ਆ। ਤੇ ਨਾਰਮਲ ਦਰਮਿਆਨੀਆਂ ਭਲਾਂ ਭੁਲਾਂ ਦੇ ਵਿੱਚ ਵੀ ਹੈਗੀ ਆ, ਕਿਉਂਕਿ ਪਸ਼ੂ ਸੂੰਦਾ ਤੇ ਭਲਾਂ ਭੁਲਾਂ ਪਾ ਹੀ ਜਾਂਦੇ ਆ, ਠੀਕ ਆ ਜੀ। ਤੇ ਫਿਲਹਾਲ ਆ ਤੁਹਾਡੇ ਸਾਹਮਣੇ ਆ ਵੈੜ, ਕੱਦ ਕਾਠ ਵੀ ਚੰਗਾ ਵੈੜ ਦਾ, ਮੀਡੀਅਮ ਤੋਂ ਉੱਚੀ ਆ, ਬੇਲ ਬੱਟੇ ਦੀ ਚੰਗੀ ਆ, ਬੇਲ ਬੂਲ ਵੀ ਚੰਗੀ ਆ, ਲੰਬਾਈ ਉਚਾਈ ਪੂਰੀ ਆ। ਆਹ ਦੇਖੋ ਜੀ, ਠੀਕ ਹੈ। ਸੋ ਕਰਮਾਂ ਵਾਲੀ ਆਰਡਰ ਦੀ ਕੁਆਲਿਟੀ ਚੰਗੀ ਆ, ਜਿੱਦਾਂ ਕਿ ਪਹਿਲੇ ਸੂਏ ਦੇ ਵਿੱਚ ਦੱਸਿਆ ਗਿਆ ਵੀ ਪਿਛਲੇ ਘਰੋਂ ਜਿੱਥੋਂ ਵੀ ਖਰੀਦੀ ਆ ਤੇ ਵੀਹ ਤੋਂ ਪਲੱਸ ਹੀ ਮਿਲਕਿੰਗ ਕਰਵਾਈ ਹਰਜੀਤ ਸਿੰਘ ਨੇ।
ਬਾਬਾ ਜੀ, ਤੀਹ ਲੀਟਰ ਲਾਗੇ ਆਪਣੇ ਮਿਲਕਿੰਗ ਕਰਾਈ ਇਹਨੇ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਠੀਕ ਹੈ। ਥੋੜਾ ਬੱਚੇ ਦਾ ਕਰਦਾ ਐਨੀਮਲ, ਬਿਲਕੁਲ ਤਾਜ਼ਾ ਸੋਇਆ ਨਾ, ਕੋਈ ਨਹੀਂ, ਸੰਭਲ ਕੇ ਸੰਭਲ ਕੇ ਸੰਭਲ ਕੇ ਸੰਭਲ ਕੇ ਸੰਭਲ ਕੇ, ਠੀਕ ਹੈ ਜੀ। ਤੇ ਤਾਜ਼ੀ ਸੂਣ ਕਰਕੇ ਦੋਸਤੋ ਥੋੜਾ ਜਿਹਾ ਪਸ਼ੂ ਬੱਚੇ ਵੱਲ ਤਮਾ ਕਰਦਾ, ਠੀਕ ਹੈ ਜੀ, ਭੱਜਦਾ ਬੱਚੇ ਵੱਲ ਨੂੰ। ਬਾਕੀ ਤੋਰਾ ਤਾਰਾ ਤੁਸੀਂ ਦੇਖ ਹੀ ਲਿਆ, ਠੀਕ ਹੈ ਜੀ। ਮੈਨੂੰ ਲੱਗਦਾ ਵੀ ਦੱਸਣ ਦੀ ਲੋੜ ਨਹੀਂ ਵੀ ਸਲੋ ਆ ਤੇ ਫਾਸਟ ਆ, ਘੋੜੀਆਂ ਵਰਗੀ ਚਾਲ ਆ, ਠੀਕ ਹੈ।
ਘੋੜੀ ਵਰਗੀ ਬਾਬਾ ਜੀ। ਹਾਂ ਹਾਂਜੀ
ਤੇ ਬਾਕੀ ਹਵਾਨਾ ਲੇਵਾ ਇੱਕ ਵਾਰੀ ਫੇਰ ਤੁਸੀਂ ਆ ਵੇਖੋ, ਆਹ ਲਓ ਜੀ, ਆਹ ਲਓ, ਠੀਕ ਆ। ਤੇ ਠੀਕ ਆ ਹਰਜੀਤ ਭਾਈ, ਕੀ ਮੰਗ ਕਰਾਂਗੇ ਇਹਦੀ ਲੈਣ ਦੇਣ?
ਸੰਧੂ ਸਾਹਿਬ, ਏਡੀਆਂ ਵਹਿੜਾਂ ਦਾ ਲੋਕ ਲੱਖ ਲੱਖ ਰੁਪਏ ਮੰਗੀ ਜਾਂਦੇ ਆ, ਬਣਦਾ ਵੀ ਆ, ਤੇ ਆਪਾਂ ਵੀ ਜੀ ਇਹਦਾ ਚੁਹੱਤਰ ਹਜ਼ਾਰ ਚ ਮਾਨਤਾਨ ਕਰਾਂਗੇ।
ਹਾਂ ਹਾਂ ਹਾਂ, ਚੁਹੱਤਰ ਚੋਂ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਚੁਹੱਤਰ ਹਜ਼ਾਰ ਦੇ ਵਿੱਚੋਂ ਮਾਨਤਾਨ ਹੋਊਗਾ। ਬਾਕੀ ਵੈੜ ਤੁਸੀਂ ਪ੍ਰੋਪਰ ਦੇਖ ਹੀ ਲਈ ਆ, ਠੀਕ ਆ। ਮਗਰ ਬੱਚਾ ਮੇਲ ਕਾਫ ਆ ਤੇ ਜਿਹੜੇ ਵੀਰ ਨੂੰ ਪਸੰਦ ਆਊਗੀ। ਬਾਕੀ ਆਰਡਰ ਆਰਡਰ ਦੀ ਕੁਆਲਿਟੀ ਕਾਫੀ ਸੋਹਣੀ ਆ, ਬਿਗ ਆਰਡਰ ਆ, ਠੀਕ ਹੈ ਜੀ। ਐਕਸਟਰਾ ਆਰਡੀਨਰੀ ਆਰਡਰ ਆਪਾਂ ਕਹਿ ਦਿੰਦੇ ਆ ਵੀ ਕਰਮਾਂ ਵਾਲੀ ਆਪਦੇ ਵਜਨ ਵਜੂਦ ਨਾਲੋਂ ਵੱਧ ਲਈ ਖੜੀ ਆ ਅੱਜ ਦੇ ਟਾਈਮ। ਸੋ ਦੁੱਧ ਚੰਗਾ ਚੋਣਾ ਚਾਹੀਦਾ, ਬਾਕੀ ਅੱਗੇ ਸੇਵਾ ਦਾ, ਠੀਕ ਹੈ ਜੀ, ਬਾਕੀ ਅੱਗੇ ਕਰਮਾਂ ਦਾ, ਅੱਗੇ ਕੋਈ ਚੰਗੀ ਸੇਵਾ ਕਰ ਲੂਗਾ ਦੁੱਧ ਸੋਹਣਾ ਲੈ ਲਓਗੇ ਤੁਸੀਂ। ਅੱਗੇ ਹਰਜੀਤ ਆਪਣੇ ਕੋਲ ਸੈਕਿੰਡ ਨੰਬਰ ਤੇ ਆ ਆ ਗਈ ਵੀਰ ਕ੍ਰੋਸ ਅੰਗ ਦੇ ਵਿੱਚ।
ਸੰਧੂ ਸਾਹਿਬ, ਇਹ ਦੂਜਾ ਸੂਆ ਸੂਈ ਆ, ਸਾਹੀਵਾਲ ਕ੍ਰਾਸ ਅੰਗ ਚ, ਤੇ ਇਹਦੇ ਮਗਰ ਆ ਵੱਛੀ ਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਮਗਰ ਬੱਚੀ ਹੈ।
ਹਾਂਜੀ, ਵੱਛੀ ਐਚ ਐਫ ਦੇ।
ਕਿੰਨੇ ਕੁ ਦਿਨਾਂ ਦਾ ਬੱਚਾ, ਸੂਆ ਕਿੰਨੇ?
ਇਹ ਸੰਧੂ ਸਾਹਿਬ ਕੱਲ ਸੂਈ ਆ, ਇਹ ਕੱਲ ਰਾਤ ਦੀ ਸੂਈ ਆ ਜੀ।
ਕੱਲ੍ਹ ਹੀ ਸੂਈ ਆ। ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਸੂਆ ਇਹ ਦੂਜਾ ਹੀ ਆ।
ਦੂਜਾ ਸੂਆ ਪ੍ਰੋਪਰ ਆ ਜੀ।
ਠੀਕ ਹੈ।
ਹਾਂਜੀ,
ਲਓ ਦੋਸਤੋ, ਨਾਰਮਲ ਦਰਮਿਆਨੇ ਜੇ ਸਿੰਘ ਹੈਗੇ, ਜਿਵੇਂ ਝੁੰਗੀ ਆ, ਆਪਾਂ ਕਹਿ ਦਿੰਦੇ ਆ ਵੀ ਝੁੰਗੀ ਆ ਸਿੰਘ ਆ, ਵੇਖੋ, ਠੀਕ ਆ। ਦੂਜਾ ਸੂਆ, ਕੱਲ ਸੂਈ ਆ, ਮਗਰ ਵੱਛੀ ਆ, ਫੀਮੇਲ ਕਾਫ, ਠੀਕ ਆ। ਤੇ ਆਹ ਲਓ, ਬਾਕੀ ਥਣ ਲੇਵਾ ਤੁਸੀਂ ਵੇਖੋ ਵੀ ਥਣ ਬਹੁਤ ਸੋਹਣਾ ਦੋਸਤੋ, ਗੋਲ ਥਾਣਾ, ਮੋਟਾ ਗੋਲ ਥਾਣਾ।
ਥਣ ਥੁਣ ਬਹੁਤ ਕੁਆਲਿਟੀ ਵਾਲਾ ਲੱਗਾ ਸੰਧੂ ਸਾਹਿਬ ਇਹਨੂੰ।
ਮੋਸਟਲੀ ਆਪਾਂ ਕਈ ਨਾ ਸਾਹੀਵਾਲ ਵੈੜਾਂ ਦੇ ਇਹੋ ਜਿਹਾ ਥਣ ਦੇਖਦੇ ਆ, ਨੋਕ ਵਾਲਾ। ਤੇ ਚੋਣ ਚਾਣ ਹਰਜੀਤ ਕਿੱਦਾਂ ਦੀ ਨਿਕਲੀ ਬਾਈ?
ਸੰਧੂ ਸਾਹਿਬ ਬਹੁਤ ਜ਼ਿਆਦਾ ਪੋਲੀ ਆ।
ਠੀਕ ਹੈ ਜੀ।
ਹਾਂਜੀ
ਹੁਣ ਬੌਲੇ ਤੇ ਕੋਈ ਦੋ ਕੁ ਡੰਗ ਚੋਲੀ ਹੈ, ਕਿੰਨਾ ਕੁ ਕਾਊਂਟ ਕੀਤਾ ਵੈਸੇ?
ਸੰਧੂ ਸਾਹਿਬ, ਰਾਤੀ ਚੋਇਆ ਹੈ ਆਪਾਂ ਪੰਜ ਲੀਟਰ ਦੇ ਲਾਗੇ ਬਣੇ, ਚਾਰ ਪੰਜ ਦੇ, ਤੇ ਪੰਜ ਲੀਟਰ ਦੇ ਲਾਗੇ ਸਵੇਰੇ ਚੋਇਆ ਹੈ।
ਅੱਛਾ ਜੀ, ਅੱਛਾ, ਬੌਲੇ ਤੋਂ ਸਾਫ਼ ਨਹੀਂ ਕੀਤੀ ਹੈ,
ਨਹੀਂ, ਅਜੇ ਕਲੀਅਰ ਨਹੀਂ ਕੀਤੀ ਆਪਾਂ, ਅੱਜ ਰਾਤ ਨੂੰ ਜਾਂ ਸਵੇਰੇ ਕਲੀਅਰ ਕਰ ਦਾਂਗੇ ਜੀ।
ਅੱਜ ਸ਼ਾਮ ਜਾਂ ਕੱਲ ਮਾਰਨਿੰਗ ਤੱਕ ਕਰ ਦੋਗੇ? ਠੀਕ ਹੈ ਜੀ।
ਹਾਂਜੀ, ਇਹ ਜਮਾ ਗੁੱਠੀ ਵਰਗੀ ਧਾਰ ਆ ਸੰਧੂ ਸਾਹਿਬ।
ਬਾਕੀ ਇਹ ਮੋਟਾ ਚਵਾ ਚਬੂ ਸੋਹਣਾ ਨਿਕਲਿਆ। ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਬਿਲਕੁਲ ਤਾਜੀ, ਜਿੱਦਾਂ ਕਿ ਸਮਾਂ ਤੁਹਾਨੂੰ ਦੱਸ ਹੀ ਦਿੱਤਾ, ਕੱਲ ਕੱਲ ਸੂਈ ਹੈ ਪੱਚੀ ਫਰਵਰੀ ਦੀ, ਅੱਜ ਛੱਬੀ ਫਰਵਰੀ ਆ। ਤੇ ਦੋ ਡੰਗ ਦੀ ਜਿਹੜੀ ਚਵਾਈ ਹੋਈ ਆ ਮਾਰਨਿੰਗ ਤੇ ਕੱਲ ਸ਼ਾਮ ਦੀ। ਅੱਜ ਜਿਹੜੀ ਹਜੇ ਚਵਾਈ ਹੋਣੀ ਬਾਕੀ ਹੈ ਸ਼ਾਮ ਦੀ, ਤੇ ਅੱਜ ਨੂੰ ਬਿਲਕੁਲ ਤੀਜੀ ਜਾਂ ਚੌਥੀ ਮਾਰਨਿੰਗ ਚਵਾਈ ਤੇ ਬਿਲਕੁਲ ਬੌਲੇ ਤੋਂ ਸਾਫ਼ ਕਰ ਦਿੱਤੀ ਜਾਊਗੀ। ਤੇ ਬਾਕੀ ਵੈੜ ਤੁਸੀਂ ਪ੍ਰੋਪਰ ਦੇਖ ਹੀ ਲਈ ਆ, ਠੀਕ ਹੈ ਜੀ। ਰੰਗ ਬਿਲਕੁਲ ਗੁੜ ਵਰਗਾ ਬਰਾਊਨ ਭੂਰਾ ਜਿਹਾ ਕਲਰ ਹੈਗਾ, ਜਿਵੇਂ ਆਪਾਂ ਜ਼ਿਆਦਾਤਰ ਸਾਹੀਵਾਲ ਜਾਂ ਜਰਸੀ ਵੈੜ ਦਾ ਦੇਖਦੇ ਆ। ਇਹ ਕ੍ਰੋਸ ਅੰਗ ਦੇ ਵਿੱਚ ਆ, ਠੀਕ ਹੈ। ਤੇ ਮਗਰ ਵੱਛੀ ਆ, ਵੱਛੀ ਵੀ ਪੂਰੀ ਸਟੈਂਡਰਡ ਦੀ ਆ, ਐਚ ਐਫ ਬਰੀਡ ਦੇ ਵਿੱਚ ਮਗਰ ਵੱਛੀ ਆ ਗਈ ਆ, ਠੀਕ ਹੈ ਜੀ। ਸੋ ਜਿਹੋ ਜੀ ਇਨਸੀਮੀਨੇਸ਼ਨ ਹੋਈ ਆ, ਏ ਆਈ ਹੋਈ ਆ, ਉਹੋ ਜਿਹਾ ਬੱਚਾ ਇਸ ਵੈੜ ਨੇ ਪਾਇਆ। ਆ ਲਓ, ਠੀਕ ਆ। ਸੋ ਥਣ ਥੁਣ ਵਾਲੇ ਪਾਸਿਓਂ ਦੋਸਤੋ ਕੋਈ ਸ਼ੱਕ ਨਹੀਂਗਾ, ਮੋਟਾ ਗੁੱਲ ਥਣ ਆ। ਤੇ ਚਵਾਈ ਵੀਰ ਨੇ ਦੱਸ ਹੀ ਦਿੱਤੀ ਹੈ ਵੀ ਇੱਕ ਨੰਬਰ ਚਵਾਈ ਆ, ਪੋਲੀ ਤੇ ਮੋਟੀ ਧਾਰ। ਆ ਲਓ ਜੀ, ਆ ਲਓ, ਲਓ ਜੀ, ਠੀਕ ਆ। ਸੋ ਤੋਰਾ ਬਾਕੀ ਹਰਜੀਤ ਠੰਡੀ ਧੀਰਾਪਣ ਵੀ ਪੂਰਾ ਹੈ।
ਬਹੁਤ ਪੂਰਾ ਸੰਧੂ ਸਾਹਿਬ।
ਹੂੰ ਠੀਕ ਆ ਜੀ। ਸੋ ਕਿਸੇ ਪਾਸੇ ਦੋਸਤੋ ਕਾਲ ਕੂਲ ਜੀ ਨਹੀਂ ਨਜ਼ਰ ਆਉਂਦੀਗੀ, ਹੈ ਠੰਡੀ ਆ, ਧੀਰੀ ਆ, ਨਾਰਮਲ ਬਿਲਕੁਲ। ਸੁਭਾਗੀ ਵੇਖੀ ਹੈ ਤੇ ਬਿਲਕੁਲ ਚਾਲ ਚੱਲਣ ਤੋਂ ਪਤਾ ਲੱਗ ਜਾਂਦਾ ਪਸ਼ੂ ਬਿਲਕੁਲ ਠੰਡੀ ਧੀਰੀ ਆ। ਤੇ ਆਹ ਵੇਖੋ ਜੀ ਲੇਵਾ ਹਵਾਨਾ, ਕੋਈ ਪੰਜ ਚਾਰ ਕਿਲੋ ਦੋਸਤੋ ਇੱਕ ਇੱਕ ਡੰਗ, ਪੰਜ ਚਾਰ ਕਿਲੋ ਮਾਰਨਿੰਗ, ਪੰਜ ਚਾਰ ਕਿਲੋ ਕੱਲ ਸ਼ਾਮ ਨੂੰ ਜਿਹੜੀ ਚਵਾਈ, ਕੋਈ ਕੋਈ ਅੱਠ ਨੌ ਅੱਠ ਨੌ ਕਿਲੋ ਤੱਕ ਵੀ ਤੁਸੀਂ ਕਾਊਂਟ ਕਰ ਸਕਦੇ ਜੇ ਵੀ ਕੋਈ ਬੌਲੇ ਤੇ ਚਵਾਈ ਹੋਈ ਹੈ।
ਠੀਕ ਆ। ਤੇ ਹਰਜੀਤ ਭਾ ਫਿਰ ਇਹਦਾ ਮੁੱਲ ਕੀ ਕਰਦੇ ਪਏ ਆ?
ਸੰਧੂ ਸਾਹਿਬ ਇਹਦਾ ਮੁੱਲ ਜੋ ਮਰਜ਼ੀ ਕਰੀ ਜਾਈਏ, ਪੰਜਾਹ ਹਜ਼ਾਰ ਚੋਂ ਮਾਨਤਾ ਨਹੀਂ ਹੋਊਗਾ।
ਹਾਂਜੀ, ਪੰਜਾਹ ਹਜ਼ਾਰ ਚੋਂ।
ਹਾਂਜੀ, ਛੋੜ ਛੱਪਾ ਹੀ ਹੈ।
ਠੀਕ ਹੈ ਜੀ। ਲਓ ਦੋਸਤੋ, ਪੰਜਾਹ ਹਜ਼ਾਰ ਦੇ ਵਿੱਚੋਂ ਛੋਟ ਛੱਪਾ, ਪੰਜਾਹ ਹਜ਼ਾਰ ਦੇ ਵਿੱਚੋਂ ਮਾਨਤਾਨ। ਠੀਕ ਹੈ, ਆ ਲਓ। ਠੀਕ ਹੈ ਜੀ, ਠੀਕ ਆ। ਬੱਚਾ ਉਠਾ ਦਈਏ, ਇੱਕ ਵਾਰੀ ਵਿਖਾ ਦਈਏ ਮਾੜਾ ਬੱਚੀ।
ਹਾਂਜੀ ਹਾਂਜੀ,
ਆ ਲਓ, ਲਓ ਜੀ, ਨਾੜੂ ਬਿਲਕੁਲ ਬੱਚੇ ਦੇ ਨਾਲ ਆਹ ਨਾੜੂ ਵੇਖ ਸਕਦੇ ਜੀ ਤੁਸੀਂ। ਠੀਕ ਆ, ਆ ਠੀਕ ਆ, ਬੱਚੀ ਬਹੁਤ ਸੋਹਣੀ ਆ ਮਗਰ।
ਵੱਛੀ ਬਹੁਤ ਸੋਹਣੀ ਆਈ ਹੈ ਜੀ।
ਹਾਂ ਠੀਕ ਆ। ਅੱਛਾ ਹਰਜੀਤ ਵੀਰ, ਅਗਲੇ ਪਾਸੇ ਦੋ ਜਿਹੜੀਆਂ ਆਪਣੇ ਕੋਲ ਮੱਝਾਂ ਆ ਗਈਆਂ ਆ। ਪਹਿਲੇ ਨੰਬਰ ਤੇ ਇਸ ਮੱਝ ਦੀ ਕੀ ਡਿਟੇਲ?
ਮੱਝਾਂ ਆ ਗਈਆਂ ਸੰਧੂ ਸਾਹਿਬ।
ਇਹ ਸੂਆ।
ਸੰਧੂ ਸਾਹਿਬ ਮੱਝਾਂ ਇਹ ਦੋਵੇਂ ਇੱਕੋ ਘਰੋਂ ਆਈਆਂ, ਠੀਕ ਹੈ ਜੀ।
ਅੱਛਾ ਜੀ, ਹਾਂ
ਤੇ ਇਹਨਾਂ ਦੀ ਡਿਟੇਲ ਇਹ ਆ, ਇਹ ਜਿਹੜੀ ਮੱਝ ਆ ਮਹੀਨੇ ਦੀ ਸੂਈ ਆ, ਬੱਚਾ ਮਰਿਆ, ਦੁੱਧ ਹੋਊਗਾ ਗਿਆਰਾਂ ਤੋਂ ਪਲੱਸ, ਠੀਕ ਹੈ ਜੀ।
ਹਾਂ ਹਾਂ ਠੀਕ ਆ, ਗਿਆਰਾਂ ਪਲੱਸ।
ਫਿਲਹਾਲ ਦੋਵੇਂ ਟਾਈਮ ਟੀਕੇ ਤੇ ਆ। ਉਹਨਾਂ ਘਰ ਆਪਾਂ ਬਿਨਾਂ ਟੀਕੇ ਚੋਈ ਆ, ਸਾਢੇ ਚਾਰ ਵਜੇ ਆਪਾਂ ਉਹਨਾਂ ਘਰ ਬਿਨਾਂ ਟੀਕੇ ਚੋਲੀ, ਦੋ ਟਾਈਮ ਤਸੱਲੀ ਕੀਤੀ ਆ।
ਠੀਕ ਹੈ ਜੀ, ਠੀਕ ਹੈ ਜੀ।
ਆਪਣੇ ਘਰ ਆਈ ਨੂੰ ਦੋ ਦਿਨੋਂ ਤਿੰਨ ਦਿਨ ਹੋ ਗਏ ਆ, ਆਪਣੇ ਘਰ ਟੀਕਾ ਲੈਣ ਡਈ ਆ।
ਇੱਥੇ ਟੀਕਾ ਲੈਣ ਡਈ ਆ।
ਹਾਂਜੀ, ਤੇ ਪੋਲੀ ਇੰਨੀ ਕਾ ਕਿ ਮਤਲਬ ਇੱਕ ਡੇਢ ਮਿੰਟ ਦੀ ਚਵਾਈ ਮਹਾਂ ਦੀ।
ਹਾਂ, ਬਾਕੀ ਟੀਕਾ ਲੈਣ ਡਈ ਹੈ, ਚਲੋ ਕੋਈ ਦੋ ਚੌਂ ਦਿਨਾਂ ਤੱਕ ਨਵੀਂ ਥਾਂ ਟਿਕ ਜੂ ਪਸ਼ੂ।
ਹਾਂਜੀ, ਨਵੀਂ ਥਾਂ ਟਿਕ ਜੋ। ਹਾਂਜੀ ਹਾਂਜੀ, ਆਰਾਮ ਨਾਲ ਸੰਧੂ ਸਾਹਿਬ, ਜਮਾ ਪੋਲੀ ਵੀਰ।
ਪਰ ਦੁੱਧ ਜਿਹੜਾ ਗਿਆਰਾਂ ਕਿਲੋ ਹੈਗਾ ਨੈਟ ਪੱਕਾ। ਠੀਕ ਹੈ, ਚੋਣ ਚਾਣ ਕਿੱਦਾਂ ਨਿਕਲੀ ਫਿਰ? ਠੀਕ ਆ ਜੀ।
ਹਾਂਜੀ,
ਲਓ ਦੋਸਤੋ, ਮਹੀਨੇ ਕੁ ਦਾ ਉੱਚਾ ਸੂਆ, ਮਹੀਨੇ ਕੁ ਦਾ ਤੁਸੀਂ ਸਮਾਂ ਮੰਨ ਸਕਦੇ ਜੇ, ਸੂਆ ਮਹੀਨਾ ਕੁ ਹੋ ਗਿਆ ਸੂਈ ਨੂੰ। ਮਗਰ ਬੱਚਾ ਸੀਗਾ, ਐਕਸਪਾਇਰ ਹੋ ਗਿਆ ਬੱਚਾ। ਠੀਕ ਹੈ ਜੀ, ਬਿਨ ਬੱਚੇ ਤੋਂ ਆ। ਗਿਆਰਾਂ ਕਿਲੋ ਦੁੱਧ ਆ, ਨਵੀਂ ਥਾਂ ਤੇ ਆਈ ਆ, ਓਪਰਾ ਕਰਦਾ ਪਸ਼ੂ ਤੇ ਡੰਗ ਟੀਕਾ ਲੈ ਸਕਦਾ। ਮੋਸਟਲੀ ਸਾਰੇ ਵੀਰ ਜਾਣਦੇ ਹੀ ਆ, ਫਾਰਮਰ ਵੀਰ। ਇਹਨਾਂ ਵੀ ਪਸ਼ੂ ਕੋਈ ਮਿੱਠਾ ਨਹੀਂ ਹੁੰਦਾ ਗਾ, ਜਿਹੜੇ ਮਿੱਠੇ ਹੁੰਦੇ ਵੀ ਆ ਦੋਸਤੋ ਪਸ਼ੂ ਕੋਈ ਦੇ ਡੰਗ ਟੀਕਾ ਵੀ ਲੈ ਸਕਦੇ ਆ। ਉੱਚਾ ਖੁੱਲਾ ਸਿੰਗ ਆ, ਬਾਕੀ ਕੱਦ ਕਾਠ ਚੰਗਾ, ਵੱਡਾ ਕੱਦ ਕਾਠ ਇਸ ਮੱਝ ਦਾ। ਸੂਬੇ ਹਰਜੀਤ ਭਾਈ ਕਿੰਨੇ ਕੋਈ ਮੰਨ ਲੈ, ਤੀਜੇ ਕਿ ਚੌਥੇ ਵੀ ਹੋ ਸਕਦੀ ਹੈ?
ਨਹੀਂ ਸੂਆ ਸੰਧੂ ਸਾਹਿਬ ਚੌਥਾ ਮੰਨ ਸਕਦਾ ਅਗਲਾ।
ਚੌਥਾ।
ਹਾਂਜੀ,
ਠੀਕ ਹੈ ਵੀਰ। ਲਓ ਦੋਸਤੋ, ਬਾਕੀ ਥਣ ਭਾਂਡੇ ਦੀ ਕਾਫੀ ਖਬਰਦਾਰ ਆ। ਚਵਾਈ ਦਾ ਵੈਸੇ ਸਮਾਂ ਵੀ ਹੋਇਆ ਖੜਾ ਬਿਲਕੁਲ, ਤੇ ਜਿੰਨਾ ਕੁ ਲੇਵਾ ਤਿਆਰ ਕੀਤਾ ਉਹ ਆਪਾਂ ਤੁਹਾਨੂੰ ਪ੍ਰੋਪਰ ਦਿਖਾ ਦਿੰਦੇ ਹਾਂ। ਲਿਆਓ ਵੀਰ।
ਲਓ
ਠੀਕ ਆ। ਸੋ ਕੱਦ ਵੱਡਾ, ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ। ਤੇ ਬਾਕੀ ਟੀਕਾ ਲਵਾਉਣ ਤੋਂ ਬਾਅਦ ਹਰਜੀਤ ਕੋਈ ਜ਼ਿਆਦਾ ਤਾਂ ਨਹੀਂ ਆਉ ਕਰਦੀ?
ਸੰਧੂ ਸਾਹਿਬ, ਟੀਕਾ ਲਾਉਣਾ, ਚੁੰਡੀ ਵੱਡੀ ਟੀਕਾ ਵੱਢਿਆ ਲਾਇਆ ਇੱਕ ਬਰਾਬਰ ਹੀ ਆ।
ਅੱਛਾ,
ਆ ਇਹ ਨਹੀਂ ਕਿ ਟੀਕਾ ਲਾਉਣ ਦਾ ਭੁੜਕੂਗੀ, ਕੋਈ ਚੱਕਰ ਨਹੀਂ ਬਾਬਾ ਜੀ, ਮੈਂ ਨਾ ਕੋਈ ਗੱਲ ਹੀ ਨਹੀਂ।
ਇਸ ਤੋਂ ਬਾਅਦ ਕੋਈ ਹਿੱਲ ਜੁਲ ਜਦੋਂ ਆਪਾਂ ਥੱਲੇ ਬਹਿੰਦੇ ਆ ਬਾਅਦ ਵਿੱਚ? ਠੀਕ ਹੈ ਜੀ। ਲਓ ਜੀ, ਬਾਕੀ ਮੇਨ ਗੱਲ ਜਿਹੜੀ ਹੈਗੀ ਆ ਦੋਸਤੋ, ਲੇਵਾ ਭਾਂਡਾ ਬਿਲਕੁਲ ਇੱਕ ਸਾਰ ਆ, ਬਰਾਬਰ ਆ। ਤੇ ਗਿਆਰਾਂ ਕੁ ਕਿਲੋ ਦੀ ਵੀਰਾਂ ਦਾ ਵੀ ਆਪਣਾ ਤਸੱਲੀ ਦੇ ਦਾਂਗੇ। ਗਿਆਰਾਂ ਕੁ ਕਿਲੋ ਹੁਣ ਦੁੱਧ ਜਿਹੜਾ ਮੌਜੂਦਾ ਟਾਈਮ ਆ ਇਹਦੇ ਥੱਲੇ ਹਾਜ਼ਰ ਆ। ਠੀਕ ਆ। ਤੇ ਬਾਕੀ ਅੱਗੇ ਕੋਈ ਸੇਵਾ ਕਰ ਲਓਗੇ ਦੋਸਤੋ, ਵਧਾਉਣਾ ਘਟਾਉਣਾ ਕਈ ਵਾਰ ਅੱਗੇ ਬਿਲਕੁਲ ਆਪਣੀ ਸੇਵਾ ਤੇ ਡਿਪੈਂਡ ਹੁੰਦਾ। ਫਿਲਹਾਲ ਜਿਹੜਾ ਤੁਸੀਂ ਇਸ ਘਰੋਂ ਚੋ ਕੇ ਲਿਜਾਣਾ ਉਹਦੀ ਆਪਾਂ ਗੱਲ ਕਰਾਂਗੇ ਵੀ ਹੁਣ ਮੌਕੇ ਤੇ ਜੋ ਗਿਆਰਾਂ ਕਿਲੋ ਦੁੱਧ ਇਸ ਮੱਝ ਦੇ ਥੱਲੇ ਹਾਜ਼ਰ ਆ। ਬਾਕੀ ਲੇਵੇ ਲੂਵੇ ਦੀ ਤੁਸੀਂ ਵੇਖੋ, ਧੱਕ ਥੋੜੀ ਅਗਾਂਹ ਨੂੰ ਤੁਹਾਨੂੰ ਜਾਪੂਗੀ ਹਨਾ, ਲੇਵਾ ਥੋੜਾ ਜਿਹਾ ਕਈ ਵਾਰ ਨੂੰ ਲੱਗੂਗਾ ਵੀ ਪਿੱਛੇ, ਧੱਕ ਅੱਗੇ ਨੂੰ ਜ਼ਿਆਦੀ ਹੈਗੀ ਹੈ।
ਲਓ ਜੀ।
ਲੇਵਾ ਸੰਧੂ ਸਾਹਿਬ ਗਾਂ ਨੂੰ ਬਹੁਤ ਜ਼ਿਆਦਾ।
ਹਾਂਜੀ ਹਾਂਜੀ, ਵੀ ਗਾਂ ਵੇਖੋ ਕਿੱਥੋਂ ਸਟਾਰਟ ਹੁੰਦਾ ਪਿਆ, ਧੱਕ ਜਿਆਦੀ ਗਾਂ ਰੱਖਦੀ ਆ।
ਹਾਂਜੀ, ਤੱਕ ਗਾਂ ਰੱਖਦੀ ਆ।
ਤੇ ਬਾਕੀ ਚੋਣ ਚਣ ਹੈ ਪੋਲੀ ਵੈਸੇ ਹਨਾ।
ਸੰਧੂ ਸਾਹਿਬ ਇੱਕ ਮਿੰਟ ਤੋਂ ਪਹਿਲਾਂ ਪਹਿਲਾਂ ਬੰਦਾ ਚੋ ਕੇ ਉੱਠੂਗਾ ਇਹਨੂੰ।
ਠੀਕ ਹੈ।
ਹਾਂਜੀ,
ਹਰਜੀਤ ਵੀਰ, ਅ, ਲੈਣ ਦੇਣ ਕੀ ਰਹੂਗਾ, ਕਿੱਥੋਂ ਕੁ ਤੱਕ ਦੇ ਦਾਂਗੇ?
ਇਹਦਾ ਸੰਧੂ ਸਾਹਿਬ ਹਾਂ ਨਾ ਜਿਹੜੀ ਆ ਪੈਂਹਠ ਹਜ਼ਾਰ ਰੁਪਈਆ।
ਪੈਂਹਠ ਹਜ਼ਾਰ।
ਹਾਂਜੀ
ਠੀਕ ਹੈ ਭਰਾ। ਲਓ ਦੋਸਤੋ, ਜੈਸ ਨੂੰ ਜਿਹੜੀ ਉਹ ਪੈਂਹਠ ਹਜ਼ਾਰ ਆ ਲੈਣ ਦੇਣ, ਤੇ ਬਾਕੀ ਥੋੜਾ ਬਹੁਤਾ ਵਿੱਚੋਂ ਕੋਈ ਗੁੰਜਾਇਸ਼ ਆ ਉਹ ਮੌਕੇ ਤੇ ਆ, ਵੀ ਘਰੇ ਕੋਈ ਆਉਂਦਾ ਭੈਣ ਭਰਾ ਸੱਜਣ ਤੇ ਮੌਕੇ ਦੇ ਵਿੱਚੋਂ ਮਾਨਤਾਨ ਥੋੜਾ ਬਹੁਤਾ ਵਿੱਚੋਂ ਛੋਟ ਛੱਪੇ ਵਾਲੀ ਗੱਲਬਾਤ ਆ ਉਹ ਹੁੰਦੀ ਰਹਿੰਦੀ ਆ। ਠੀਕ ਆ ਜੀ। ਇਸ ਤੋਂ ਬਾਅਦ ਜਿਹੜੀ ਸੈਕਿੰਡ ਨੰਬਰ ਤੇ ਆ ਤੁਹਾਨੂੰ ਮੱਝ ਦਿਖਾਉਣੇ ਆ। ਆਹ ਲਓ ਜੀ।
ਸੰਧੂ ਸਾਹਿਬ ਵੱਖਰੀ ਵੈਰਾਈਟੀ ਏ।
ਹੈ ਲੈ ਕਮਾਲ ਹੀ ਹੈ, ਬੱਚਿਆਂ ਨੂੰ ਮੌਜ ਲੱਗੀ ਰਹੂਗੀ।
ਹਾਂ, ਉਹ ਗੱਲ ਪੀਂਘ ਵਾਲਾ ਕੰਮ ਆ ਤੇ ਬਾ ਨਜ਼ਾਰੇ ਵੱਜੇ ਰਹਿਣਗੇ।
ਹਾਂ, ਪੀਂਘ ਪਾ ਲਓ ਜੇ ਕੋਈ ਨਹੀਂ ਕਰੇ ਟੰਗਾ ਟੁੰਗ ਨੂੰ ਰਸਾ ਹੈਗਾ ਤੇ ਬਸ ਹੈ ਲੈ
ਆ ਬਸ ਬਸ। ਹਾਂ, ਉਹ ਬਿਸਕੁਟ ਦਾ ਪੈਕਟ ਫੜਿਆ, ਇੱਕ ਇਹਨੂੰ ਖਵਾਤਾ, ਇੱਕ ਆਪ ਖਾ ਲਿਆ।
ਖਾ ਲਿਆ ਹੈ। ਨੇ ਕਮਾਲ ਹੀ ਆ, ਅਲੰਕਾਰ ਚੀਜ਼ ਹੀ ਹੈ ਕਿ ਸਿੰਗਾਂ ਸੁੰਗਾਂ ਦੀ ਵੇਖੋ ਕੁਦਰਤੀ ਨੈਚੁਰਲ ਹੀ ਆ ਬਣਤਰ ਕਿੱਦਾਂ ਦੀ। ਠੀਕ ਹੈ ਜੀ। ਬਾਕੀ ਦੋਸਤੋ ਮੱਝਾਂ ਵੇਖਦੇ ਹਾਂ ਆਪਾਂ, ਜਿੱਦਾਂ ਕਿ ਜਫਰਾਬਾਦੀ ਦੇਖਦੇ ਹਾਂ, ਉਹਨਾਂ ਦਾ ਸਟਰਕਚਰ ਥੋੜਾ ਸਿੰਗਾਂ ਦਾ ਹੋਰ ਹੁੰਦਾ। ਇਹਦਾ ਸਿੰਗਾਂ ਦਾ ਖਿਲਾਰ ਦੋਨਾਂ ਪਾਸੇ ਤੁਸੀਂ ਵੇਖੋ ਬਿਲਕੁਲ ਸਾਈਡਾਂ ਤੇ ਜਿਵੇਂ ਦਾਰਾ ਸਿੰਘ ਭਲਵਾਨ ਡੌਲਿਆਂ ਨੂੰ ਫੈਲਾ ਕੇ ਖੜਾ ਹੁੰਦਾ ਹੈ।
ਆਹ ਡੋਲੇ ਫੜਾ ਖਲੋਤਾ, ਉਹਦਾ ਖਲੋਤੀ ਆ ਨੇ।
ਲੈ ਅੱਛਾ ਹਰਜੀਤ ਵੀਰ, ਇਹਦਾ ਪੂਰਾ ਕੀ ਹੈਗਾ ਵੇਰਵਾ, ਸੂਆ ਕਿੰਨਵਾਂ ਸੂਆ ਮੰਨਦੇ ਆ, ਕਿੰਨੇ ਕੁ ਦਿਨਾਂ ਦੀ ਸੂਈ ਹੋਊਗੀ?
ਇਹ ਸੰਧੂ ਸਾਹਿਬ ਚੌਥਾ ਚੌਥਾ ਸੂਆ ਸੂਈ ਆ ਤੇ ਡੇਢ ਮਹੀਨੇ ਦੀ ਇਹ ਸੂਈ ਆ।
ਚੌਥਾ। ਹਾਂ
ਠੀਕ ਹੈ ਜੀ, ਬੱਚਾ ਇਹਦੇ ਮਗਰ ਵੀ ਹੈ ਨਹੀਂ ਆ।
ਠੀਕ ਹੈ ਜੀ,
ਦੁੱਧ ਇਹਦਾ ਇਹਦੇ ਨਾਲੋਂ ਕਿਲੋ ਵੱਧ ਹੋਊਗਾ ਜੀ।
ਠੀਕ ਹੈ ਜੀ।
ਹਾਂਜੀ, ਸਾਢੇ ਗਿਆਰਾਂ ਬਾਰਾਂ ਤੋਂ ਮਤਲਬ ਵਿੱਚ ਇਹ ਜਾਂਦੀ, ਬਾਰਾਂ ਨੂੰ ਟੱਚ ਕਰਦੀ ਆ, ਗਿਆਰਾਂ ਤੋਂ ਪਲੱਸ ਚੱਲਦੀ ਆ ਜੀ।
ਮਤਲਬ ਕਿ ਗਿਆਰਾਂ ਤੋਂ ਪਲੱਸ, ਗਿਆਰਾਂ ਤੋਂ ਪਲੱਸ ਹੀ ਚੱਲਣ ਡਿਆ। ਠੀਕ ਹੈ। ਮਹੀਨਾ ਮਤਲਬ ਕਿ ਸੂਆ ਸੇਮ ਹੀ ਇਹਨਾਂ ਦਾ,
ਇਹਨੂੰ ਮਹੀਨਾ ਵਾ, ਇਹਨੂੰ ਡੇਢ ਆ ਜੀ।
ਉਹਨੂੰ ਡੇਢ।
ਹਾਂਜੀ, ਚੋਣ ਜਮਾ ਬਰਾਬਰ ਬਾਬਾ ਜੀ, ਐ ਨਾ ਪੂਰੀ ਫੁੱਲ,
ਤੇ ਚੋਣ ਚਾਣ ਦੀ ਇਹ ਵੀ ਬੰਬੇ ਪਾਸ ਹੀ ਚਵਾਈ। ਠੀਕ ਹੈ ਜੀ। ਲਓ ਦੋਸਤੋ, ਚੋਣ ਜਾਣ ਦੇ ਵਿੱਚ ਕੋਈ ਕਸਰ ਨਹੀਂ ਹੈਗੀ ਗੀ।
ਤੇ ਇਹਨੂੰ ਕੋਈ ਟੀਕਾ ਨਹੀਂ ਉਹ।
ਠੀਕ ਹੈ ਜੀ। ਇਹ ਪਹਾੜੇ ਤੇ ਹੈ।
ਹਾਂਜੀ, ਇਹ ਬਿਨ ਟੀਕੇ ਦੋਵੇਂ ਟਾਈਮ ਪਹਾੜੇ ਤੇ ਜੀ।
ਲਓ ਜੀ, ਪਹਾੜੇ ਤੇ ਦੋਸਤੋ ਮਿਲਦੀ ਆ। ਠੀਕ ਹੈ ਜੀ। ਕੋਈ ਇਹਨੂੰ ਟੀਕੇ ਦਾ ਕੋਈ ਮਤਲਬ ਨਹੀਂਗਾ ਵੀ ਕੋਈ ਟੀਕਾ ਲਾਉਣਾ ਪਵੇ, ਪਰ ਫਿਰ ਵੀ ਕੋਈ ਤੁਸੀਂ ਆਣ ਕੇ ਜਿਹੜੀ ਇੱਥੇ ਤਸੱਲੀ ਕਰ ਲੈਣੀ ਆ। ਠੀਕ ਆ ਜੀ। ਪਹਾੜਾ ਆ ਕੇ ਪਾ ਕੇ ਇਸੇ ਤਰ੍ਹਾਂ ਦਾ ਜਿਹੜਾ ਪਰਫਾਰਮ ਕਰ ਸਕਦੇ ਜੇ, ਪਸਮਾ ਸਕਦੇ ਜੇ, ਚਵਾਈ ਕਰ ਸਕਦੇ ਜੇ। ਗਿਆਰਾਂ ਤੋਂ ਪਲੱਸ ਜਿਹੜਾ ਇਸ ਟਾਈਮ ਇਹਦਾ ਥੱਲੇ ਹੁਣ ਮੌਕੇ ਤੇ ਦੁੱਧ ਚੱਲਣ ਡਿਆ ਗਿਆਰਾਂ ਤੋਂ ਪਲੱਸ ਆ।
ਹਾਂਜੀ
ਤੇ ਸਮਾਂ ਤਕਰੀਬਨ ਇਹਨੂੰ ਕੋਈ ਡੇਢ ਕੁ ਮੰਥ ਹੋ ਗਿਆ ਸੂਈ ਨੂੰ। ਬਾਕੀ ਬਾਹਰ ਤੁਹਾਨੂੰ ਕੱਢ ਕੇ ਆਪਾਂ ਤਸੱਲੀ ਨਾਲ ਤੋੜ ਕੇ ਦਿਖਾ ਦਿੰਦੇ ਆ। ਲਿਆਓ ਵੀਰ, ਆਹ ਲਓ ਜੀ, ਲਓ ਜੀ।
ਲਓ ਜੀ। ਸੋ ਬਾਕੀ ਹਾਈਟ ਕੱਦ ਚਾਹੇ ਕੋਈ ਵੀਰ ਮੀਡੀਅਮ ਮੰਨ ਕੇ ਦੋਸਤੋ ਸੌਦਾ ਕਰ ਲਿਓ, ਸਿੰਗਲ ਹੱਡੀ ਦੇ ਵਿੱਚ ਗਿਆਰਾਂ ਤੋਂ ਪਲੱਸ ਹੁਣ ਦੁੱਧ ਆ, ਗਿਆਰਾਂ ਲੀਟਰ ਤੋਂ ਪਲੱਸ।
ਸੰਧੂ ਸਾਹਿਬ, ਥਣਾਂ ਦੀ ਵੰਡ ਵੰਡ ਬਹੁਤ ਸੋਹਣੀ ਲੱਗੀ ਇਹਦੀ।
ਲਓ ਜੀ, ਲਓ ਵੀ ਦੋਸਤੋ, ਠੀਕ ਆ। ਬਾਕੀ ਹੁਣ ਮੌਕੇ ਤੇ ਦੁੱਧ ਜਿੰਨਾ ਹਾਜ਼ਰ ਉਹ ਵੀ ਤੁਹਾਨੂੰ ਦੱਸ ਦਿੱਤਾ। ਤੇ ਹਰਜੀਤ ਬਾਈ, ਬਾਕੀ ਚੋਣ ਚਾਣ ਬਿਲਕੁਲ ਇੱਕ ਵਾਰੀ ਫੇਰ ਕਨਫਰਮ ਕਰਾ ਦਈਏ, ਬਿਲਕੁਲ ਹੈ ਪੋਲੀ ਹੈ ਵੀ ਚੰਗੀ ਚਵਾਈ।
ਮੈਂ ਨਾ ਸੰਧੂ ਸਾਹਿਬ ਪੂਰੀ ਫੁੱਲ ਪੋਲੀ ਹੈ, ਦੋਵੇਂ ਮੱਝਾਂ ਐ ਪੂਰੀਆਂ ਫੁੱਲ ਪੋਲੀਆਂ ਆਪਣੀਆਂ।
ਠੀਕ ਹੈ ਜੀ।
ਹਾਂਜੀ
ਤੇ ਕੋਈ ਭੈਣ ਭਰਾ ਹਰਜੀਤ ਪਿਛਲੀ ਵੀਡੀਓ ਵੀ ਆਪਾਂ ਪਾਈ ਸੀਗੀ, ਆਨਲਾਈਨ ਸੌਦਾ ਵੀ ਕਰ ਲੈਂਦੇ ਆ ਜਾਂ ਜ਼ਿਆਦਾਤਰ ਕਈ ਵਾਰ ਸਾਈ ਬਿਆਨਾ ਕਰਕੇ ਧਿਆਨ ਕੇ ਤਸੱਲੀ ਕਰਦੇ ਆ?
ਹਾਂਜੀ। ਸੰਧੂ ਸਾਹਿਬ, ਆਪਣੇ ਨੀਲੀ ਦੀ ਰਾਜ ਮੱਝ ਪਿਛਲੀ ਦੀ ਪਾਈ ਆਪਾਂ, ਟੀਕੇ ਦਾ ਜ਼ਿਕਰ ਵੀ ਆਪਾਂ ਨਾਲ ਕੀਤਾ, ਆਨਲਾਈਨ ਗਈ ਆ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਦੋ ਟਾਈਮ ਆ ਵੀਡੀਓ ਕਾਲ ਤੇ ਚਵਾਈ ਕੀਤੀ ਆ ਤੇ ਕੋਈ ਵੀਰ ਦਾ ਲਾਮਾ ਨਹੀਂ ਆ।
ਹਾਂਜੀ। ਕੋਈ
ਸਗੋਂ ਵੀਰ ਨੇ ਫੋਨ ਕੀਤਾ ਕਿ ਵੀਰ ਲੱਤਾਂ ਗੱਡ ਕੇ ਮਿਲੀ ਆ, ਜਿਵੇਂ ਤੁਸੀਂ ਕਿਹਾ ਉਦਾਂ ਹੀ ਨਿਕਲੀ ਹੈ।
ਚਲੋ ਚੰਗੀ ਗੱਲ, ਪੈਸੇ ਖਰਚ ਕੀਤੇ ਆ, ਪੈਸੇ ਵੀ ਬਹੁਤ ਹੁੰਦੇ ਆ ਜੀ।
ਹਾਂਜੀ ਹਾਂਜੀ।
ਬਾਕੀ ਚਲੋ ਮੱਝ ਵੀ ਚੰਗੀ ਸੀ, ਮੱਝ ਵੀ ਰੰਗ ਢੰਗ ਹੀ ਬਹੁਤ ਸੋਹਣਾ ਸੀ।
ਮੱਝ ਬਹੁਤ ਸੋਹਣੀ ਸੰਧੂ ਸਾਹਿਬ, ਫੋਨ ਹੀ ਬੜਾ ਆਇਆ ਸ਼ਾਮੀ ਸ਼ਾਰਟ ਦੇ ਇੰਸਟਾ ਤੋਂ ਸ਼ੁਰੂ ਹੋ ਗਿਆ ਕੰਮ।
ਹਾਂਜੀ ਹਾਂਜੀ ਹਾਂਜੀ, ਰੰਗ ਢੰਗ ਬਹੁਤ ਸੋਹਣਾ ਸੀ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ ਕਿੰਨੇ ਦੀ ਦੇ ਦਿਆਂਗੇ ਇਹ ਜਿਹੜੀ ਮੱਝ ਆਪਣੀ?
ਸੰਧੂ ਸਾਹਿਬ, ਮੁੱਲ ਤੇਰਾ ਬਰਾਬਰ ਹੀ ਆ, ਪਰ ਆਪਾਂ ਇਹ ਜਿਹੜੀ ਆ ਬਾਹਠ ਹਜ਼ਾਰ ਦੇ ਦਾਂਗੇ।
ਅੱਛਾ ਜੀ, ਬਾਹਠ ਹਜ਼ਾਰ ਦੀ।
ਹਾਂਜੀ।
ਠੀਕ ਆ ਜੀ। ਲਓ ਦੋਸਤੋ, ਬਾਹਠ ਹਜ਼ਾਰ ਇਸ ਮੈਂਹ ਦਾ ਜਿਹੜਾ ਮੁੱਲ ਹੈਗਾ ਲੈਣ ਦੇਣ। ਤੇ ਬਾਕੀ ਮੱਝ ਆਪਾਂ ਤੁਹਾਨੂੰ ਪ੍ਰੋਪਰ ਦਿਖਾਈ ਦਿੱਤੀ ਹੈ ਹਰ ਪਾਸਿਓਂ, ਹਰ ਐਂਗਲ ਤੋਂ, ਸੌਦਾ ਕਰ ਲਿਓ, ਠੀਕ ਆ ਜੀ। ਤੇ ਅਗਲੇ ਜਿਹੜੇ ਦੋ ਤੁਹਾਨੂੰ ਹੋਰ ਐਨੀਮਲਸ ਦਿਖਾਉਣੇ ਆਪਾਂ, ਕੱਟੇ ਨੇ, ਮੇਲ ਮੇਲ ਕਾਫ ਆ, ਠੀਕ ਆ ਜੀ। ਮਾਲ ਦੇ ਵਿੱਚ ਰੱਖਣੇ ਆ, ਬਹੁਤੇ ਵੀਰ ਡਿਮਾਂਡ ਕਰਦੇ ਆ, ਮੋਹਰਾ ਦਾ ਖਰੀਦਣਾ ਤੇ ਇੱਕ ਨੀਲੀ ਰਾਵੀ ਦੇ ਵਿੱਚ ਹੀ ਆ ਜਾਂਦਾ। ਅੱਛਾ ਹਰਜੀਤ ਬਾਈ, ਇਹਦੀ ਡਿਟੇਲ ਕੀ ਹੈ, ਕੱਟੇ ਦੀ ਉਮਰ ਕਿੰਨੀ ਕੁ?
ਸੰਧੂ ਸਾਹਿਬ, ਇਹ ਆਪਣੇ ਘਰ ਦਾ ਪਾਲਿਆ ਹੋਇਆ ਕਟਾ।
ਅੱਛਾ, ਘਰ ਦਾ ਹੀ ਆਪਣੇ।
ਹਾਂ, ਲਿਆਂਦਾ ਨਹੀਂ ਇਹ।
ਠੀਕ ਆ।
ਤੇ ਦਸ ਛੱਬੀ ਨੜਿਨਵੇਂ ਟੀਕੇ ਦਾ ਕੱਟਾ ਏ।
ਇਹ ਆਪ।
ਹਾਂਜੀ, ਇਹਦੀ ਮਾਂ ਥੱਲੇ ਅਠਾਰਾਂ ਲੀਟਰ ਦੁੱਧ ਸੀ, ਸਤਾਰਾਂ ਅਠਾਰਾਂ ਚ ਨਾਰਮਲ ਚੱਲਦੀ।
ਠੀਕ ਹੈ ਜੀ। ਆਪਣੇ ਕੋਲ ਹੀ ਮਾਂ ਵੀ ਦੀ?
ਨਹੀਂ, ਮਾਂ ਸੇਲ ਕਰਤੀ ਪਹਿਲਾਂ ਆਪਾਂ।
ਠੀਕ ਹੈ ਜੀ।
ਹਾਂਜੀ
ਲਓ ਜੀ ਦੋਸਤੋ, ਠੀਕ ਹੈ ਜੀ, ਦਸ ਛੱਬੀ ਨੜਿਨਵੇਂ ਦਾ ਇਹ ਆਪ ਖੁਦ ਆ, ਠੀਕ ਹੈ ਜੀ।
ਹਾਂਜੀ, ਆਪਾਂ ਖੁਦ ਏ ਆਈ ਕਰਾਈ, ਇਹ ਨਹੀਂ ਕਿਤੋਂ ਲਿਆਂਦਾ ਵਾ।
ਹਾਂ
ਇਹ ਆਪਾਂ ਮੱਝ ਨੂੰ ਆਪਾਂ ਏ ਆਈ ਕਰਾਈ ਦਸ ਛੱਬੀ ਨੜਿਨਵੇਂ ਦੀ, ਤੇ ਉਹ ਤੋਂ ਬਾਅਦ ਇਹ ਕੱਟਾ ਮਤਲਬ ਹੋਇਆ।
ਠੀਕ ਹੈ ਜੀ, ਠੀਕ ਹੈ ਜੀ। ਉਮਰ ਕਿੰਨੀ, ਸਾਲ ਸਵਾ ਕੁ ਸਾਲ, ਡੇਢ ਡੇਢ ਖੀਰਾ ਹੀ ਹੈ, ਖੀਰਾ
ਨਹੀਂ ਬਾਬਾ ਜੀ, ਇਹ ਮਤਲਬ ਡੇਢ ਤੋਂ ਆ। ਹਾਂਜੀ, ਨਹੀਂ ਦੰਦੋਂ ਤੇ ਮੈਂ ਵੇਖਿਆ ਨਹੀਂ ਆ, ਡੇਢ ਸਾਲ ਤੋਂ ਤਾਂ ਉੱਪਰ ਹੋ ਗਿਆ ਇਹ।
ਡੇਢ ਤੋਂ ਉੱਪਰ।
ਹਾਂਜੀ,
ਠੀਕ ਹੈ ਜੀ। ਬਾਕੀ ਦੋਸਤੋ ਸਿੰਗੀ ਸੁੰਗੀ ਬਹੁਤ ਸੋਹਣੀ ਗੁਲਾਈ ਆ ਪੂਰੀ, ਸਿੰਗੀ ਦੇ ਇੱਥੋਂ ਕਰ ਗਿਆ, ਠੀਕ ਹੈ ਜੀ।
ਮੁੜਦਾ ਆਉਂਦਾ ਸੰਧੂ ਸਾਹਿਬ, ਸਿੰਘ ਮੁੜਦਾ ਆਉਂਦਾ।
ਗੁਲਾਈ ਇੱਥੋਂ ਹੀ ਕਰ ਗਿਆ ਸਿੰਗੀ ਸੁੰਗੀ ਆ, ਵੇਖੋ ਬਿਲਕੁਲ ਇੱਥੋਂ ਹੀ ਛੋਟਾ ਜਿਹਾ ਸਿੰਗ ਆ, ਬਿਲਕੁਲ ਖੁੱਤੀ 'ਚ ਟੱਚ ਹੋਊਗਾ ਇਹਦੇ।
ਹਾਂਜੀ
ਠੀਕ ਆ, ਠੀਕ ਆ। ਲਓ ਜੀ, ਲੈ ਵੀਰ ਹਰਜੀਤ, ਇਹਨੂੰ ਇੱਥੋਂ ਕੱਢ ਦਈਏ, ਕਢਾ ਦਈਏ ਗੇੜਾ।
ਹਾਂਜੀ।
ਠੀਕ ਹੈ। ਮਦਰ ਦਾ ਕਿੰਨਾ ਦੱਸਿਆ ਜੇ ਦੁੱਧ?
ਸਤਾਰਾਂ ਅਠਾਰਾਂ ਲੀਟਰ ਸੰਧੂ ਸਾਹਿਬ ਨਾਰਮਲ ਹੀ।
ਅੱਛਾ ਜੀ।
ਲਓ ਜੀ, ਬਾਕੀ ਹਾਈਟ ਕੱਦ ਗਰੋਥ ਚੰਗੀ ਆ, ਠੀਕ ਆ ਜੀ। ਗਰੋਥ ਉਮਰ ਦੇ ਹਿਸਾਬ ਨਾਲ ਵੇਖ ਲਈਏ, ਠੀਕ ਹੈ ਜੀ।
ਹਾਂਜੀ, ਬਾਕੀ ਛਾਂਟਵਾ ਸਰੀਰ ਦਾ ਬਹੁਤ ਸੋਹਣਾ ਵਾ।
ਕੋਈ ਸਵਾ ਸਾਲ ਚਾਹੇ ਡੇਢ ਕੁ ਸਾਲ, ਡੇਢ ਕੁ ਸਾਲ ਤੁਸੀਂ ਮੰਨ ਲਿਓ ਵੀ ਡੇਢ ਸਾਲ ਦੇ ਦੌਰਾਨ ਜੇਕਰ ਆਪਾਂ ਇੱਕ ਮੈਜਰਮੈਂਟ ਕਰ ਲਈਏ ਹਾਈਟ ਨੂੰ ਵੇਖਦੇ ਹੋਏ ਤੇ ਕਿਤੇ ਨਾ ਕਿਤੇ ਚਲੋ ਹਾਈਟ ਚੰਗੀ ਆ, ਠੀਕ ਆ। ਬਾਕੀ ਕੋਈ ਸਾਂਭਣ ਵਾਲਾ ਵੀਰ ਲੈ ਜੇ ਤੇ ਸੋਹਣੀ ਗਰੋਥ ਕਰ ਜੂਗਾ। ਖੁੱਲ੍ਹਾ ਛੱਡ ਦੋਗੇ ਮਾਲ ਦੇ ਵਿੱਚ ਦੋਸਤੋ ਤੇ ਇੱਕ ਮਾਲੀ ਕੋਈ ਪੰਜਾਂ ਛੇਆਂ ਮਹੀਨਿਆਂ 'ਚ ਪਛਾਣ ਨਹੀਂ ਹੋਣਗੀ। ਬਾਕੀ ਜੰਪ ਜੁੰਪ ਲਾਉਣ ਨੂੰ ਵੀ ਬਿਲਕੁਲ ਤਿਆਰ ਹੋ ਜਾਊਗਾ। ਤੇ ਹਰਜੀਤ, ਮਾਲੀ ਇਹ ਕਿੰਨੇ ਕੁ ਦਾ ਦੇ ਦਾਂਗੇ ਆਪਾਂ?
ਸੰਧੂ ਸਾਹਿਬ, ਮੁੱਲ ਇਹਦਾ ਪੈਂਤੀ ਹਜ਼ਾਰ ਰੁਪਈਆ।
ਅੱਛਾ ਜੀ,
ਹਾਂਜੀ, ਉਹ ਚੋਂ ਮਾਨਤਾਨ ਕਰਾਂਗੇ।
ਪੈਂਤੀ ਚੋਂ, ਠੀਕ ਹੈ ਭਰਾ।
ਹਾਂਜੀ,
ਲਓ ਦੋਸਤੋ, ਪੈਂਤੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋਊਗਾ, ਕਰ ਲਿਓ ਸੰਪਰਕ ਜਿਹੜੇ ਵੀਰ ਨੇ ਅੱਗੇ, ਠੀਕ ਹੈ ਜੀ। ਬਾਕੀ ਜਿੱਦਾਂ ਦਾ ਮਰਜ਼ੀ ਕੰਮ ਲੈ ਸਕਦੇ ਜੇ, ਰੇਹੜੀ ਵੀ ਲੱਗ ਜਾਏਗਾ, ਮਾਲੀ ਬਿਲਕੁਲ ਤਿਆਰ ਬਰ ਤਿਆਰ ਹੀ ਆ। ਰੇਹੜੀ ਰੇਹੜੀ ਲੱਗਾ ਹੋਇਆ, ਠੀਕ ਹੈ।
ਰੇੜੀ ਸੰਧੂ ਸਾਹਿਬ ਲਾਇਆ ਆਪਾਂ। ਹਾਂ, ਰੇੜੀ ਲਾਇਆ ਜੀ, ਰੇੜੀ ਲੱਗੇ ਨੂੰ ਹੋ ਗਿਆ ਮਹੀਨਾ ਕਾ ਤੇ ਆਰਾਮ ਨਾਲ ਹੀ ਖੜਦਾ, ਥੋੜਾ ਬਹੁਤਾ ਭਾਵੇਂ ਕਿਤੇ ਕਰੇ ਤੇ ਉਹਦਾ ਕੋਈ ਚੱਕਰ ਨਹੀਂ ਆ, ਆਰਾਮ ਨਾਲ ਚੁੱਕ ਕੇ ਲੈ ਜਾਂਦਾ।
ਆਹ ਭੱਜ ਨੱਠ ਨਹੀਂ ਕਰਦਾ, ਆਰਾਮ ਨਾਲ ਚੁੱਕ ਕੇ ਲੈ ਕੇ ਜਾਂਦਾ।
ਇਹਨਾਂ ਕਿ ਚਲੋ ਭਾਰ ਭੂਰ ਆਪਾਂ ਬਹੁਤਾ ਨਹੀਂ ਜ਼ਿਆਦਾ ਪਾਇਆ, ਪੱਠੇ ਚਾਰ ਪੰਡਾਂ ਲਿਆਈਆਂ ਦੋ।
ਉਹਨੇ ਚਲੋ ਮਾਲੀ ਦੇ ਹਿਸਾਬ ਨਾਲ ਨਾਰਮਲ ਬਿਲਕੁਲ ਲੱਦ ਹੀ ਲੈਂਦੇ ਆ ਪਿੱਛੇ ਦੇ ਕਰਕੇ ਪੱਠੇ।
ਹਾਂਜੀ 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 ਹਾਂਜੀ।
ਲਓ ਦੋਸਤੋ, ਰੇਹੜੀ ਲੱਗਾ ਮਹੀਨੇ ਕੁ ਦਾ ਸਮਾਂ ਹੋ ਗਿਆ। ਬਾਕੀ ਜੋਪਣ ਜਾਪਣ ਦਾ ਪਤਾ ਮਾਲੀ ਨੂੰ ਸਾਰਾ, ਤੇ ਕੋਈ ਵੀਰ ਜੇ ਉਸ ਪਰਪਸ ਵਾਸਤੇ ਖਰੀਦਣਾ ਚਾਹੁੰਦਾ ਤੇ ਉਹ ਵੀ ਬਿਲਕੁਲ ਆਲਰੇਡੀ, ਠੀਕ ਆ ਜੀ, ਸਾਰਾ ਕੁਝ ਰੈਡੀ ਆ ਮਾਲੀ। ਬਾਕੀ ਅੱਗੇ ਜੰਪ ਜੁੰਪ ਲਾਉਣ ਨੂੰ ਵੀ ਪ੍ਰਪੇਅਰ ਹੋ ਜਾਊਗਾ। ਅੱਗੇ ਹਰਜੀਤ ਵੀਰ ਆਪਣੇ ਕੋਲ ਇਹ ਆ ਗਿਆ ਨੀਲੀ ਦਾ।
ਇਹ ਨੀਲੀ ਦਾ ਆ ਗਿਆ ਸੰਧੂ ਸਾਹਿਬ।
ਇਹ ਇਹ ਕੱਟੇ ਦੀ ਉਮਰ ਕਿੰਨੀ ਕੁ ਆ ਗਈ?
ਇਹ ਏਰੀਆ ਤੇਰਾਂ ਮਹੀਨੇ ਆ ਜੀ ਉਮਰ ਦੀ, ਪੂਰੀ ਪ੍ਰੋਪਰ ਤੇਰਾਂ ਮਹੀਨੇ ਆ।
ਤੇਰਾਂ ਮੰਥ, ਠੀਕ ਹੈ ਜੀ।
ਹਾਂਜੀ, ਅੱਖਾਂ ਵੀ ਨੀਲੀਆਂ ਜੇ ਤੇ ਬਾਕੀ ਨੀਲੀ ਦੇ ਨਿਸ਼ਾਨ ਤੁਸੀਂ ਸਾਰੇ ਸਰੀਰ ਤੇ ਚੈੱਕ ਕਰ ਸਕਦੇ ਜੋ।
ਹਾਂ, ਗੁੰਦਿਆ ਪਿਆ ਕੱਟਾ ਵੈਸੇ।
ਪੂਰਾ ਗੁੰਦਿਆ, ਥੱਲੇ ਧੁੰਨ ਧੰਨ ਤੇ ਪੂਰੇ ਫੁੱਲ ਨਿਸ਼ਾਨ ਆਈ
ਲਓ ਜੀ, ਠੀਕ ਹੈ। ਵਾਈਟਨੈਸ ਥੋੜੀ ਜਿਹੀ ਓਵਰ ਹੈਗੀ ਆ। ਬਾਕੀ ਦੋਸਤੋ ਕੱਟਾ ਤੁਹਾਨੂੰ ਪੂਰਾ ਆਪਾਂ ਦਿਖਾਉਣੇ ਆ ਬਾਹਰ ਨੂੰ ਕੱਢ ਕੇ ਇੱਕ ਵਾਰੀ। ਬਿੱਲੀ ਮਨਕਣੀ ਅੱਖ ਤੇ ਆਹ ਵੇਖੋ ਜੀ, ਫੇਸ ਕੱਟ ਬਿਲਕੁਲ ਸਟੇਟ, ਸਿੱਧਾ ਪਟਾ, ਸਿੰਗੀ ਸੁੰਗੀ ਬਿਲਕੁਲ ਰਾਉਂਡ ਦੇ ਵਿੱਚ।
ਆ। ਨਾ ਝੱਬੂ ਨਹੀਂ ਪਾਇਆ ਇਹਨੂੰ ਕਦੀ ਤੇ ਅਲਕ ਜਿਹਾ ਕਰਦਾ ਇਹ ਰੱਸੇ ਤੇ ਹੀ।
ਹੂੰ ਆਹ ਲਓ ਜੀ, ਠੀਕ ਹੈ, ਆਹ ਲਓ। ਸੋ ਟੈਸਟੀਕਲਾਂ ਦਾ ਵੀ ਕਾਫੀ ਸਾਫ ਸੁਥਰਾ ਹੈ, ਬਿਲਕੁਲ ਸਟੇਟ ਟੈਸਟੀਕਲ ਨੇ, ਲੰਬੇ ਟੈਸਟੀਕਲ ਨੇ, ਠੀਕ ਹੈ ਜੀ। ਤੇ ਤੇਰਾਂ ਕੁ ਮੰਥ ਉਮਰ ਹੈਗੀ ਆ, ਸਵਾ ਸਾਲ ਤੋਂ ਘੱਟ ਹੀ ਅਜੇ, ਤੇਰਾਂ ਕੁ ਮਹੀਨੇ ਦੀ ਉਮਰ ਆ ਕੱਟੇ ਦੀ ਤੇ ਬਿਲਕੁਲ ਖੀਰਾ ਕੱਟਾ। ਬਾਕੀ ਉਮਰ ਸੋਹਣੀ, ਗਰੋਥ ਸੋਹਣੀ ਹੈ ਦੋਸਤੋ। ਜੇਕਰ ਸਾਲ ਕਿਤੇ ਕੱਟੇ ਦੀ ਆਪਾਂ ਲਾਈਏ ਹਿਸਾਬ ਕਿਤਾਬ, ਕਈ ਨਾ ਖੁਰਲੀਆਂ ਦੇ ਨਾਲ ਬੱਝੇ ਵੇਖੀ ਦੇ ਵੀ। ਬਾਕੀ ਕਿਸੇ ਵੀਰ ਨੇ ਚੰਗੀ ਸਾਂਭ ਸੰਭਾਲ ਕੀਤੀ ਹੈ ਤੇ ਫੀਡ ਫੂਡ ਤੇ ਪਲਿਆ, ਬਾਕੀ ਅੱਗੇ ਦੁੱਧ ਉੱਤੇ ਪਲਿਆ ਲੱਗਦਾ ਕੱਟਾ ਜਿੰਨੀ ਕੁ ਉਮਰ ਇਹਦੀ
ਹਾਂਜੀ ਸੰਧੂ ਸਾਹਿਬ, ਉਹਦੇ ਅਸੀਂ ਮਤਲਬ ਪਹਿਲਾਂ ਦੁੱਧ ਇਹਦਾ ਇਹਨੂੰ ਖੁੱਲਾ ਹੀ ਛੱਡਿਆ ਵਾ, ਸ਼ੌਂਕ ਤੌਰ ਤੇ ਉਹਨਾਂ ਨੇ ਰੱਖਿਆ ਸੀ।
ਆ ਜੀ। ਠੀਕ ਹੈ ਜੀ। ਲਓ ਜੀ, ਸੋ ਨੀਲੀ ਦਾ ਕੱਟਾ ਦੋਸਤੋ, ਕਾਫੀ ਵੀਰਾਂ ਦੀ ਡਿਮਾਂਡ ਆਉਂਦੀ ਹੈ ਵੀ ਕੱਟਾ ਨੀਲੀ ਰਾਵੀ ਦਾ ਖਰੀਦਣਾ, ਤੇ ਤੁਸੀਂ ਬੇਸ਼ੱਕ ਕੱਟਾ ਖਰੀਦ ਸਕਦੇ ਜੇ। ਬਾਕੀ ਇੱਕੋ ਇੱਕ ਹੈਗੀ ਹੈ ਗੱਲਬਾਤ ਥੋੜੀ ਓਵਰ ਵਾਈਟਨੈਸ ਦਾ ਵਿੱਚ ਜਿਹੜੀ ਸਾਰੇ ਵੀਰਾਂ ਨੂੰ ਦੇਸੀ ਰਹੀ ਆ, ਠੀਕ ਆ, ਸਫੇਦੀ ਵੱਧ ਆ, ਪਰ ਜਿਹੜੇ ਵੀਰ ਦਾ ਸ਼ੌਂਕ ਆ ਉਹ ਜ਼ਰੂਰ ਤੁਸੀਂ ਰੱਖ ਸਕਦੇ ਜੇ, ਠੀਕ ਆ। ਪਟਾ ਸਿੱਧਾ ਆਉਂਦਾ ਮਾਲੀ ਦੇ, ਕੱਟਾ ਬੰਨ ਵਾਲਾ ਹੁਣ ਬਿਲਕੁਲ ਲਵੀ ਜੀ ਉਮਰ ਦੇ ਵਿੱਚ ਆ। ਹਾਈਟ ਕੱਦ ਤੁਸੀਂ ਵੇਖ ਹੀ ਰਹੇ ਜੇ, ਸੋਹਣਾ ਕੱਦ ਕੀਤਾ, ਕੋਈ ਛੋਟਾ ਜਿਹਾ ਨਹੀਂ ਕੱਦ।
ਹਾਂਜੀ
ਹਰਜੀਤ ਵੀਰੇ, ਇਹਦਾ ਫਿਰ ਕੀ ਕਰਾਂਗੇ ਮੁੱਲ ਲੈਣ ਦੇਣ?
ਇਹਦਾ ਸੰਧੂ ਸਾਹਿਬ ਮੁੱਲ ਤੀਹ ਹਜ਼ਾਰ ਰੁਪਈਆ। ਹਾਂ ਨਾ।
ਤੀਹ ਹਜ਼ਾਰ।
ਹਾਂਜੀ
ਠੀਕ ਹੈ ਭਰਾ। ਲਓ ਦੋਸਤੋ, ਇਹ ਕੱਟੇ ਦਾ ਮੁੱਲ ਜਿਹੜਾ ਤੀਹ ਹਜ਼ਾਰ ਵੀਰ ਨੇ ਕੀਤਾ ਮੰਗ। ਬਾਕੀ ਪਸੰਦ ਆਊਗਾ ਜਿਹੜੇ ਵੀਰ ਨੂੰ ਪਸੰਦ ਆ, ਇੱਕ ਵਾਰੀ ਆਣ ਕੇ ਅੱਖੀ ਜ਼ਰੂਰ ਦੇਖ ਲਿਓ, ਠੀਕ ਆ। ਪਸੰਦ ਆ ਆਈ ਚੀਜ਼ ਨੂੰ ਇੱਕ ਵਾਰੀ ਵੇਖਣਾ ਚਾਹੀਦਾ ਵੀ ਕਿਹੋ ਜਿਹੀ ਆ। ਤੇ ਹਰਜੀਤ ਵੀਰ, ਇਸ ਤੋਂ ਬਾਅਦ ਜਿਹੜੀ ਇੱਕ ਆਪਾਂ ਝੋਟੀ ਦਾ ਵੇਰਵਾ ਪਾਇਆ ਸੀ, ਜਿਹੜਾ ਬੱਚਾ ਤੁਸੀਂ ਇਹਦੇ ਵਿੱਚੋਂ ਕੇ ਆਉਣਾ
ਸੰਧੂ ਸਾਹਿਬ, ਇਹ ਉਹ ਝੋਟੀ ਆ ਜਿਹਦਾ ਬੱਚਾ ਦੁਪਹਿਰੇ ਸੁੱਖਣਾ, ਦੁਪਹਿਰੇ ਕਹਦਾ ਕਿ ਘੰਟਾ ਕੀ ਪਹਿਲਾਂ ਤੁਹਾਡੇ ਆਉਣ ਤੋਂ ਪਹਿਲਾਂ ਐ ਰੀਨ ਸੂਤ ਗਿਆ ਪੂਰਾ ਫੁੱਲ।
ਤੇ ਚਾਰ ਕੁ ਵਜੇ ਚਾਰ, ਠੀਕ ਠੀਕ ਆ।
ਉਹ ਸੁੱਤੀ ਹੋਣੀ ਪਰਲੇ ਬੰਨੇ ਕਰਮ ਵਾਲੀ ਵੀ ਹੁਣ।
ਇਹ ਹੈ ਪਹਿਲਣ ਕਿ ਦੂਜਣ ਸੀ ਝੋਟੀ?
ਇਹ ਪਹਿਲੇ ਸੂਏ ਝੋਟੀ ਸੰਧੂ ਸਾਹਿਬ।
ਪਹਿਲਾ ਸੂਆ।
ਹਾਂ, ਇਹ ਸੰਧੂ ਸਾਹਿਬ ਇਹਦਾ ਬੱਚਾ ਹੋ ਗਿਆ ਵਾ ਲੋਹੜੀ ਤੋਂ, ਮਤਲਬ ਇਹ ਆਪਣਾ ਸੱਤ ਅੱਠ ਦਿਨ ਬਾਅਦ ਸੂਈ ਆ ਜੀ।
ਸਮੇਂ ਕਿੰਨੇ ਕੁ ਦੀ ਸੂਈ ਆ? ਅੱਛਾ ਜੀ।
ਇਹਨੂੰ ਕੋਈ ਮਹੀਨਾ ਮੰਨ ਲੇ, ਸਵਾ ਮਹੀਨਾ ਮੰਨ ਲੇ, ਆਪਣੀ ਤਸੱਲੀ ਕਰੇ ਕੋਈ।
ਲਓ ਜੀ, ਸੋ ਮਹੀਨਾ ਸਵਾ ਕੁ ਮਹੀਨਾ।
ਹਾਂਜੀ, ਤੇ ਨੀਲੀ ਦੀ ਝੋਟੀ ਆ ਸੰਧੂ ਸਾਹਿਬ ਇਹ, ਪਹਿਲਣ ਝੋਟੀ ਆ ਨੀਲੀ ਦੀ, ਮਗਰ ਕੱਟੀ ਆ ਜੀ।
ਠੀਕ ਹੈ ਜੀ। ਮਗਰ ਇਹਦੇ ਕੱਟੀ ਕੱਟਾ ਹੀ ਹੈ, ਕੱਟੀ ਆ। ਲਓ ਜੀ, ਮਗਰ ਕੱਟੀ ਆ ਇਹ। ਤੇ ਬਾਕੀ ਤੁਸੀਂ ਵੇਖ ਸਕਦੇ ਹੋ ਦੋਸਤੋ ਦੋਸਤੋ ਵੀ ਅੱਧਾ ਪਚੱਧਾ ਜਾਂ ਦੁੱਧ ਬੱਚੇ ਨੇ ਪੀਤਾ ਕੁਝ, ਠੀਕ ਹੈ ਜੀ।
ਹਾਂਜੀ, ਗੱਲ ਇਹਦੀ ਜਵਾਬ ਹੈਗਾ ਇੱਕ।
ਹਾਂਜੀ ਹਾਂਜੀ ਹਾਂਜੀ। ਬਾਕੀ ਝੋਟੀ ਬਹੁਤ ਸੋਹਣੀ ਆ ਦੋਸਤੋ, ਠੀਕ ਆ। ਹੈ ਦੂਜਾ ਨਹੀਂ ਹੈ ਨਾ? ਦੂਜਾ ਪਹਿਲੇ ਨਹੀਂ ਆ।
ਪਹਿਲਾ ਸੂਆ ਸੰਧੂ ਸਾਹਿਬ, ਪਹਿਲਾ ਸੂਆ
ਠੀਕ ਆ ਜੀ, ਪਹਿਲਾ ਸੂਆ, ਠੀਕ ਆ ਜੀ। ਆ ਲਓ।
ਸੰਧੂ ਸਾਹਿਬ, ਪਹਿਲੇ ਸੂਏ ਬਾਰਾਂ ਲੀਟਰ ਦੁੱਧ ਪਲੱਸ ਹੈ ਇਹਦਾ।
ਅੱਛਾ ਜੀ।
ਹਾਂਜੀ, ਬਾਰਾਂ ਤੋਂ ਪਲੱਸ ਸੰਧੂ ਸਾਹਿਬ ਹੁਣ ਇਹਦਾ।
ਹੁਣ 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 ਕਿੰਨਾ ਮੌਕੇ ਤੇ? ਹੁਣ ਮੌਕੇ ਤੇ
ਹਾਂਜੀ, ਇਸ ਟਾਈਮ ਬਾਰਾਂ ਤੋਂ ਪਲੱਸ ਚੱਲਣ ਡਈ ਏ।
ਲੈ ਵੀ,
ਬਾਰਾਂ ਮੰਨ ਕੇ, ਸਾਢੇ ਗਿਆਰਾਂ ਮੰਨ ਕੇ ਕੋਈ ਸੌਦਾ ਕਰ ਸਕਦਾ ਵੀਰ।
ਲਓ ਵੀ ਦੁੱਧ ਸੋਹਣਾ ਝੋਟੀ ਦੇ ਥੱਲੇ। ਲਓ ਦੋਸਤੋ, ਦੁੱਧ ਫਿਲਹਾਲ ਹੁਣ ਗਿਆਰਾਂ ਬਾਰਾਂ, ਠੀਕ ਆ, ਗਿਆਰਾਂ ਬਾਰਾਂ ਬਾਰਾਂ ਕਿਲੋ ਦੁੱਧ ਹੁਣ ਮੌਕੇ ਤੇ ਹਾਜ਼ਰ ਆ। ਸੋ ਝੋਟੀ ਚੰਗੀ ਆ, ਮੂੰਹ ਮੱਥੇ ਪੂਰੀ ਲੱਗਦੀ ਆ, ਸਿੰਗੀ ਸੁੰਗੀ ਬਹੁਤ ਸੋਹਣੀ ਆ। ਫੇਸ ਕੁਆਲਿਟੀ ਤੁਸੀਂ ਆ ਵੇਖ ਕੇ ਚੈੱਕ ਕਰੋ, ਠੀਕ ਆ। ਗੁੰਦਵਾ ਜਿਹਾ ਸਰੀਰ ਆ, ਵੇਲ ਵੂਲ ਵੇਲ ਵੇਖੀਏ, ਲੰਬਾਈ ਵੇਖੀਏ ਤਾਂ ਪੂਰੀ ਲੰਬਾਈ ਆ, ਠੀਕ ਆ ਜੀ ਝੋਟੀ ਦੀ।
ਸੰਧੂ ਸਾਹਿਬ ਦੂਜੇ ਸੂਏ ਝੋਟੀ ਏ, ਦੋ ਲੱਖ ਲੱਗ ਬਣੇ ਬਣੇ।
ਸਹੀ ਹੈ ਜੀ। ਮਗਰ ਵੀ ਕੱਟੀ ਤੇ ਮਿਲਦੀ ਬਿਲਕੁਲ ਆਪਾਂ ਨੂੰ, ਕੱਟੀ ਹੈ ਫਿਰ ਬੱਚੇ ਦੀ ਹੈ ਮਿਲਦੀ।
ਹਾਂਜੀ, ਮਗਰ ਕੱਟੀ ਆ ਜੀ। ਹਾਂਜੀ ਹਾਂਜੀ, ਬੱਚੇ ਦੇ ਨਾਰਮਲ ਜੀ, ਕੋਈ ਗੱਲ ਹੀ ਨਹੀਂ ਆ।
ਠੀਕ ਆ ਜੀ, ਠੀਕ ਆ। ਤੇ ਹਰਜੀਤ ਬਾਈ,
ਬੱਚੇ ਦੇ ਜਦੋਂ ਇੱਕ ਵਾਰੀ ਪਸਮ ਪੈਂਦੀ ਆ, ਮੁੜ ਕੇ ਭਾਵੇਂ ਢੁੱਡਾ ਮਾਰੀ ਜਾਵੇ ਡੰਗਰ ਲਾਗੇ ਕੇ ਲੱਤਾਂ ਲੱਤ ਨਹੀਂ ਚੁੱਕੂਗੀ।
ਠੀਕ ਆ, ਤੇ ਕੀ ਕਰਦੇ ਮੁੱਲ ਇਹਦਾ?
ਹਾਂਜੀ, ਮੁੱਲ ਸੰਧੂ ਸਾਹਿਬ ਇਹਦਾ ਪਚਾਨਵੇਂ ਹਜ਼ਾਰ ਆ, ਬਾਨਵੇਂ ਹਜ਼ਾਰ ਦੀ ਮੱਝ ਦੇ ਦਾਂਗੇ।
ਹਾਂ, ਬਾਨਵੇਂ ਦੀ।
ਹਾਂਜੀ,
ਠੀਕ ਹੈ ਜੀ। ਲਓ ਜੀ, ਬਾਨਵੇਂ ਹਜ਼ਾਰ ਕਰ ਦਿਓ ਵਿੱਚੋਂ ਮਾਨਤਾਨ, ਕਸਰਾਂ ਕੁਸਰਾਂ ਹੀ ਕੱਢ ਦਿਓ, ਗੱਲਾਂ ਕਰਦੀਆਂ ਕਿ
ਹੋਊਗਾ ਜੀ। ਨੱਬੇ ਹਜ਼ਾਰ ਦੀ ਹਾਂ ਨਾ ਸੰਧੂ ਸਾਹਿਬ ਦੇ ਦਾਂਗੇ।
ਨੱਬੇ ਹਜ਼ਾਰ ਦੀ।
ਹਾਂਜੀ,
ਲਓ ਜੀ, ਝੋਟੀ ਦੋਸਤੋ ਵੇਖੋ, ਕੋਈ ਸ਼ੱਕ ਨਹੀਂ ਕਿਸੇ ਪਾਸੇ ਨੂੰ, ਖੁੰਝੀ ਕਰਮਾਂ ਵਾਲੀ। ਤੇ ਬਾਰਾਂ ਕਿਲੋ ਦੁੱਧ ਆ, ਠੀਕ ਆ, ਬਾਰਾਂ ਕਿਲੋ ਦੁੱਧ ਆ, ਕੋਈ ਅੱਠ ਕਿਲੋ ਨੌ ਕਿਲੋ ਨਹੀਂ, ਬਾਰਾਂ ਕਿਲੋ ਦੁੱਧ ਝੋਟੀ ਕੋਲ।
ਐ ਪਤਲੀ ਗੋਲ ਸਿੰਗੀ ਆ
ਤੇ ਜਿਹੜਾ ਕਿਸੇ ਵੀਰ ਨੇ ਚੋ ਲੈਣਾ ਜਾਂ ਚਵਾ ਦੇਣਾ ਵੀਰ ਹਰਜੀਤ ਸਿੰਘ ਉਹਨਾਂ ਨੇ, ਉਹ ਦੁੱਧ ਆ, ਠੀਕ ਆ। ਤੇ ਹਾਂ,
ਸੰਧੂ ਸਾਹਿਬ, ਪਹਿਲਾਂ ਨਾ ਬੱਚਾ ਨਹੀਂ ਰਜਾਉਂਦੀਆਂ ਤੇ ਕਰਮ ਵਾਲੀ ਬਾਰਾਂ ਲੀਟਰ ਦੁੱਧ ਦੇਣ ਡਈ ਆ।
ਕਹਿਣ ਨੂੰ ਤੇ ਹਰਜੀਤ ਵੇਖ, ਕਹਿਣਾ ਤੇ ਇੱਕ ਚਵਾਉਣਾ ਬੜੀ ਵੱਡੀ ਗੱਲ, ਪਰ ਇਹ ਹੈਗਾ ਇਹਦੇ ਥੱਲੇ ਬਿਲਕੁਲ।
ਹਾਂਜੀ ਹੈਗਾ। ਹਾਂਜੀ ਹਾਂਜੀ
ਤੇ ਬੱਚਾ ਤਾਂ ਦਿਖਾਓ।
ਲਓ ਜੀ। ਸੋ ਦੋਸਤੋ ਬੱਚਾ ਵਿਖਾ ਦਿੰਨੇ ਆ ਤੇ ਨੱਬੇ ਹਜ਼ਾਰ ਦੀ ਇਹ ਝੋਟੀ ਤੁਹਾਨੂੰ ਬਣ ਜਾਊਗੀ।
ਬੱਚਾ ਸੰਧੂ ਸਾਹਿਬ
ਤੇ ਆਹ ਲਓ ਜੀ,
ਆਹ ਕੱਟੀ ਜੀ,
ਲਓ ਜੀ, ਆਹ ਕੱਟੀ ਵੇਖੋ।
ਕੱਟੇ ਵੀ ਫੁੱਲ ਪਲੀ ਹੋਈ ਆ।
ਹਾਂ
ਹਾਂ, ਬਾਕੀ ਐ ਪਿਓਰ, ਚਲੋ ਨਹੀਂ ਦੇਖਾ ਬਲੈਕ ਕਲਰ ਪੂਰੇ, ਕੋਈ ਵਾਲ ਵੂਲ ਇਹੋ ਜਿਹਾ ਨਹੀਂ ਆ ਜਾਂ ਲਾਲੀ ਜਾ ਗਿਆ ਜਾਂ ਕਿੱਦਾਂ ਵੀ, ਪਿਓਰ ਬਲੈਕ ਦੀ ਆ।
ਹਾਂ ਹਾਂ, ਲਓ ਜੀ, ਠੀਕ ਆ। ਇਹ ਕੱਟੀ ਆ ਦੋਸਤੋ ਉਸ ਝੋਟੀ ਦੇ ਮਗਰ, ਤੇ ਬਾਕੀ ਪਸੰਦ ਆਊਗੀ ਜਿਹੜੇ ਵੀਰ ਨੂੰ ਪਸੰਦ ਆਊਗੀ, ਸੌਦਾ ਤੁਸੀਂ ਕਰ ਲਿਓ। ਦੁੱਧ ਹੁਣ ਮੌਕੇ ਤੇ ਮਿਲਕ ਰਿਕਾਰਡ ਕਿੰਨਾ ਇਹਦਾ ਹੈਗਾ, ਘਰ ਦੀ ਚਵਾਈ ਉਹ ਤੁਹਾਨੂੰ ਦੱਸ ਹੀ ਦਿੱਤਾ। ਹਰਜੀਤ ਭਰਾ ਜੀ ਨੰਬਰ ਬੋਲ ਦਿਓ ਆਪਣੇ, ਕਰ ਦਈਏ ਸਾਂਝੇ ਵੀਰਾਂ ਨਾਲ।
ਹਾਂਜੀ ਹਾਂਜੀ ਵੀਰ ਜੀ, ਨੰਬਰ ਵੀਰ ਜੀ ਤਿਹੱਤਰ ਚਾਰ ਪਝੱਤਰ ਸੱਤਰ ਇੱਕ ਸੌ ਚੌਂਹਠ ਤੇ ਇਕਿਆਸੀ ਚਾਰ ਉਣਹੱਤਰ ਤਰਵੰਜਾ ਨੌ ਸਤਾਈ।
ਹਾਂਜੀ ਠੀਕ ਹੈ, ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।